ਹਾਂ ਮਿਸਤਰੀ, ਇਹ ਗੱਲ ਸੁਣ, ਹੁਣ ਤੂੰ ਇੱਥੇ ਦਾ ਕਿਆ ਪਲਾਨ ਆ ਤੇਰਾ?
ਇੱਧਰੋਂ ਆ।
ਮੈਨੂੰ ਐਂ ਸਮਝਾ ਪਹਿਲਾਂ, ਇਹਦਾ ਕਿਆ ਕਰੀਏ ਹੁਣ ਆਪਾਂ ਯਾਰ?
ਇੱਧਰ ਆਪਾਂ ਦੇਖੋ, ਆਪਾਂ ਨੇ ਉਹਦੇ ਬਰਾਬਰ ਲੈਂਟਰ ਪਾ ਦੇਣਾ ਹੈ ਨਾ।
ਉਹਦੇ ਬਰਾਬਰ ਲੈਂਟਰ ਪਾਉਣਾ, ਹਾਂ।
ਫਿਰ ਉਹ ਜਿਹੜੇ ਉੱਪਰ ਉਹ ਲਾਏ ਵੇ ਆ ਆਪਣਾ ਗੀਜ਼ਰ ਦਾ ਪੁਆਇੰਟ ਆ, ਉਹਨੂੰ ਬਾਹਰ ਰਹਿਣ ਦੇਣਾ।
ਫੌਡੇ, ਹਾਂ, ਗੀਜ਼ਰ ਪੁਆਇੰਟ ਬਾਹਰੇ ਰਹਿਣ ਦੇ ਉੱਪਰ, ਕੋਈ ਚੱਕਰ ਨਹੀਂ। ਉਹਨੂੰ ਬਾਹਰੇ ਰਹਿਣ ਦੇਣਾ, ਉਹਦੇ ਉੱਪਰ ਰੱਖ ਦਾਂਗੇ ਗੀਜ਼ਰ, ਨਾਲੇ ਪਰਛੱਤੀ ਬਣ ਜੂਗੀ ਇੱਥੇ ਯਾਰ,
ਆਹੋ, ਅੰਤ ਪਰ ਸੱਚੀ ਆ ਬਣ ਜੂ।
ਹਨਾ? ਤੇ ਹੁਣ ਤੂੰ ਬਾਈ ਆਲੇ ਦੁਆਲੇ ਤੇ ਪੱਟੀ ਹੋਣੇ ਚਾਹੀਏ।
ਨਹੀਂ ਆ ਆ ਫੜਿਓ ਜੀ।
ਚਲੋ ਜੀ, ਇਹ ਚੱਲ ਪਿਆ ਪ੍ਰੋਗਰੈਸ।
ਇਹ ਨੌ ਆ ਜੀ ਇੱਧਰ ਨੂੰ, ਨੌ
ਹਾਂ, ਇੱਧਰ ਨੌ ਆ, ਦਸ ਕਰਨਾ ਪੂਰਾ ਯਾਰ ਬਾਬੇ,
ਦਸ ਤਾਂ ਫਿਰ ਕਹਾਂ ਇਹ ਹੋਰ ਵਧੂਗਾ ਜੀ।
ਹੋਰ ਵਧੂਗਾ, ਪਰਲੇ ਪਾਸੇ ਛਿੱਲਣੀ ਪੈਣੀ ਹੈ
ਹਾਂ, ਆਹੋ, ਇੱਥੇ
ਇੱਧਰ ਨੂੰ ਤਾਂ। ਅੱਛਾ,
ਦਸ ਹੋ ਗਿਆ ਜੀ ਇੱਥੇ।
ਨਹੀਂ ਪਤਾ ਕੀ ਗੱਲ ਆ ਭਾਜੀ, ਇੱਥੇ ਤੁਹਾਨੂੰ ਸਿਰੇ ਤੇ ਲੈ ਕੇ ਸਿਰੇ ਤੱਕ ਛਿੱਲਣੀ ਪਊਗੀ ਉੱਪਰ ਤੇ, ਹਨਾ? ਉੱਥੇ ਥੱਲੇ ਥੱਲੇ। ਆਹ ਪ੍ਰੋਜੈਕਟ ਪਾਸ ਹੋ ਗਿਆ ਜੀ ਸਾਡਾ। ਪੈਪ ਦੇ ਵਿੱਚ ਪੈਪ ਫਿੱਟ ਕਰਕੇ। ਉਹ ਕਿੰਨਾ ਕੁ ਅੱਧਾ ਕੁ ਹੋ ਗਿਆ ਪੈਪ? ਦੇਖ, ਦੇਖਦਾ ਹੀ ਨਹੀਂ ਯਾਰ ਕੁਛ ਇਹ। ਸਾਨੂੰ ਤਾਂ ਹੌਸਲਾ ਦੇਵੇ ਕਿਸੇ ਪਾਸੇ ਟਿਕਾਣੇ ਤਾਂ ਹੋ, ਪਤਾ ਤੇ ਲੱਗੇ ਵੀ ਪੈਪ ਅੱਧ ਤੱਕ ਹੈਗਾ।
ਮੈਂ ਦੇਖ ਲੈਂਦਾ।
ਅੱਧ ਕਿੱਥੇ ਜੀ, ਹਾਲ ਤਾਂ ਉੱਪਰ ਹੀ ਖੜਾ ਪਾਣੀ, ਤਾਂ ਬਹੁਤ ਪਾਣੀ ਪੈਣਾ ਫਿਰ ਤਾਂ। ਦੂਈ ਸਾਈਡ ਵੀ ਲਾ ਓਏ, ਦੂਏ ਪਾਸੇ ਵੀ ਲਾਏ, ਫੜਨਾ ਹੀ ਨਹੀਂ ਆਉਂਦਾ ਇਹਨੂੰ ਇਹ।
ਇਹ ਤਰ੍ਹਾਂ ਮਰ ਜਾ, ਇਹ ਮਿੱਟੀ ਲਾ ਦੇਣੀ ਇੱਧਰ, ਸਾਨੂੰ ਤਾਂ ਸੁਕਵਾ ਦੇਣਾ
ਨਹੀਂ ਲੱਗਦੀ।
ਚੱਲ ਲੈ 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 ਲੈ, ਫੜ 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 ਫੜ।
ਸਾਤੇ ਫੜ ਤੂੰ।
ਆਹੋ, ਦਿਖਦੀ ਹੈ, ਫੜ ਲੈ ਲੱਗੀ ਕੋਈ ਕੋਈ ਦਿਖਦੀ ਹੈ ਮਹਾ।
ਹੂੰ। ਗਰਮ ਕਰਨ ਦੀ ਲੋੜ ਹੀ ਨਹੀਂ ਜਾਣੀ ਬੰਤ ਫਿਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਅਕਾਲ ਪੁਰਖ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਕਰੇ। ਤੁਹਾਨੂੰ ਪਤਾ ਹੀ ਜੀ, ਪੋਲਟਰੀ ਫਾਰਮ ਦੇ ਉੱਪਰ ਕੰਮ ਚੱਲ ਰਿਹਾ ਜੀ। ਪਿਛਲੇ ਬਲੌਗ ਦੇ ਵਿੱਚ ਤੁਸੀਂ ਦੇਖਿਆ ਹੀ ਸੀਗਾ। ਤੇ ਹੁਣ ਕੰਧ ਦਾ ਜਿਹੜਾ ਪ੍ਰੋਸੈਸ ਹੈਗਾ ਉਹ ਚੱਲ ਰਿਹਾ। ਹੁਣ ਮਿਸਤਰੀ ਸਾਹਿਬ ਦੁਪਹਿਰ ਦੀ ਚਾਹ ਪੀ ਕੇ ਹਟੇ ਆ ਤੇ ਆਪਾਂ ਮਿਲਾਉਂਦੇ ਆ ਤੁਹਾਨੂੰ ਉਹਨਾਂ ਨੂੰ। ਕੰਧ ਇਹਨਾਂ ਨੇ ਪਹੁੰਚਾਤੀ ਹੁਣ ਆਪਣੇ ਆਪ ਦੇ ਵਿੱਚ ਪੈਡ ਪਰ, ਪਰ ਮਿਸਤਰੀ ਚਲੇ ਜਾਣੀ ਸੀ ਹੋਰ ਹਲ ਉੱਪਰ ਤੇ, ਤੇ ਹੱਥ ਤੇ ਹੈ ਨਾ ਇਹ।
ਨਹੀਂ ਜੀ, ਹੁਣ ਹੱਥ ਨਹੀਂ ਜਾਂਦਾ ਜੀ।
ਜਾਂਦਾ ਤਾਂ ਹੈਗਾ, ਤੂੰ ਲੈ ਕੇ ਨਹੀਂ ਜਾਂਦਾ, ਉਹ ਗੱਲ ਵੱਖ ਹੈ। ਵਿੱਚੋਂ ਬੇਸ਼ੱਕ ਹਾਲ ਇਹ ਸੋਚਦਾ ਵੀ ਚਾਰ ਇੰਚੀ ਬਹੁਤੀ ਨਾ ਲੈ ਕੇ ਜਾਈਏ, ਥੋੜੀ ਅੱਠ ਜਵੇ।
ਹਾਂ, ਚਲੋ ਆ ਹਾਂ, ਸਮਝ ਲਓ ਜੀ।
ਬੁਲਾਓ ਜੀ, ਸਤਿ ਸ੍ਰੀ ਅਕਾਲ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਅੱਛਾ, ਠੀਕ ਹੈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਅੱਜ ਕੰਮ ਹੋ ਗਿਆ ਲੇਟ ਕਾ ਸ਼ੁਰੂ। ਵੀ ਇਹ ਮਾਰਦਾ ਹਿੰਮਤ, ਕਹਿੰਦਾ ਵੀ ਫੜਾ ਦੀ ਫੜ ਕਿਸੇ ਕੰਢੇ ਲਾਈਏ, ਵੀ ਬੰਦੇ ਦੀ ਦਿਹਾੜੀ ਕਬੂਲ ਹੋਵੇ ਪੂਰੀ, ਹੈ ਵਸੂਲ ਹੋਵੇ। ਅੱਛਾ, ਵੈਸੇ ਮਿਸਤਰੀ ਲੱਗਦਾ ਜਾਣੇ ਦੋ ਰਦੇ ਲਾਉਣੇ ਹੋਵੇ ਜੇ ਇੱਥੇ ਤੇ ਹੋਰ।
ਉਹ ਲੱਗਦਾ ਜਾਊਗਾ ਔਖੇ ਸੌਖੇ।
ਹਾਂ ਚਲ, ਐਂ ਤਾਂ ਕੋਈ ਚੱਕਰ ਨਹੀਂ, ਉਹ ਗਾਡਰ ਪਏ ਆ।
ਹਾਂ ਹਾਂ, ਕੋਈ ਨਹੀਂ।
ਮੈਂ ਗੁੱਡੂ ਬਾਈ ਦੇ ਨਾਲ ਗਾਡਰ ਚੱਕ ਕੇ ਲਿਆ ਕੇ ਇੱਥੇ ਅਸੀਂ ਇੱਥੇ ਪੈੜ ਜੀ ਬਣਾ ਦਾਂਗੇ ਤੇਰੀ ਹਲ।
ਹਾਂਜੀ। ਨਹੀਂ।
ਯਾਨੀ ਤੇਰਾ ਹੱਲ ਮਸਲਾ ਹੱਲ ਤਾਂ ਹੈਗਾ, ਹੱਲ ਤਾਂ ਹੱਲ ਤੇਰੇ ਕੋਲ ਚਾਲ ਹੈਗੀ ਆ।
ਹਾਂ ਹਾਂ।
ਤੇ ਇਹ ਆ ਰੋਟੀ ਦੇ ਟਾਈਮ ਤੱਕ ਤਾਂ ਹੈ ਨਹੀਂ ਕਰ ਦੇਣੀ ਇਹ, ਜਦ ਨਾਲੇ ਅੱਠ ਜੂਗੀ ਹੈ ਨਾ।
ਹਾਂਜੀ।
Good job. ਉਹ ਉਹਦੇ ਕਿੰਨੀਆਂ ਬੈਣਾਂ ਫਿਰਦੀਆਂ। ਲਓ ਜੀ, ਕਈ ਕੁੱਤੇ ਬੈਣਾਂ ਨੂੰ ਲੈ ਕੇ ਆ ਗਏ ਇੱਧਰ ਨੂੰ, ਛੇ ਸੱਤ ਬੈਣਾਂ ਉਹ ਹੈ ਉਹ ਸਾਹਮਣੇ ਖੇਤ ਵਿੱਚ ਖੜ ਗਈਆਂ ਕਿ ਤੁਹਾਨੂੰ ਜੇ ਮੈਂ ਦਿਖਾਵਾਂ, ਇੱਥੇ ਦੇਖ ਰਹੀਆਂ ਆਹ ਖੜੀਆਂ ਸਾਹਮਣੇ, ਕੁੱਤੇ ਪੈ ਗਏ ਤੇ ਇਹਨਾਂ ਦੇ ਮਗਰ। ਹੁਣ ਇਹ ਨਹੀਂ ਪਤਾ ਤੁਹਾਡੇ ਕੋਲ ਕਲੀਅਰ ਦਿਖਦਾ ਕਿ ਨਹੀਂ ਦਿਖਦਾ। ਆ ਉੱਥੇ ਕੁੱਤੇ ਕੁੱਤਿਆਂ ਦੇ ਉਲਟਾ ਕੁੱਤੇ ਪਹਿਲਾਂ ਮਗਰ ਪਏ ਤੇ ਫਿਰ ਕੁੱਤਿਆਂ ਦੇ ਮਗਰ ਪੈ ਗਈਆਂ ਇਹ। ਦੇਖ ਲਓ ਜਿੱਥੇ ਹੁਣ ਇਹ ਘੁੰਮ ਗਈਆਂ ਇਹ ਵੀ ਕਿੰਨਾ ਉਜਾੜਾ ਕਰਨਾ ਇਹਨਾਂ ਨੇ। ਆ ਫਿਰਦੀਆਂ ਜੀ, ਆ ਗਿਣ ਲਓ ਲਓ ਹੁਣ ਕਿੰਨੀਆਂ ਇਹ, ਇੱਕ ਦੋ ਤਿੰਨ ਚਾਰ ਪੰਜ ਛੇ ਹੈ। ਲਓ ਇਹ ਕੁੱਤੇ ਦੜਾ ਕੇ ਲੈ ਕੇ ਆਏ ਉੱਧਰ ਤੇ ਇਹਨਾਂ ਨੂੰ, ਤੇ ਹੁਣ ਕੁੱਤੇ ਆਪ ਵਿਚਾਰੇ ਹੋਰ ਪਾਸੇ ਚਲੇ ਗਏ। ਇੱਕ ਨੇ ਲੱਤ ਜੀ, ਇੱਕ ਦੇ ਲੱਤ ਵੀ ਵੱਜੀ ਕੜਕ ਚਾਰੇ। ਇਹ ਵੀ ਜੀ ਆ ਰੱਬ ਦੇ, ਇਹਨਾਂ ਨੂੰ ਪਲਦਿਆਂ ਨੇ ਫਿਰਨਾ ਹੈ। ਆ ਪੂਰੇ ਇੱਕ ਕਿੱਲੇ ਦੀ ਵਿੱਥ ਭਰਾ ਖੜੇ ਆ ਇਸ ਸਮੇਂ। ਦੇਖਦੀ ਇੱਧਰ ਨੂੰ ਉਹ ਵੀ ਵੀ ਸ਼ਾਇਦ ਗੋਲੀ ਦੀ ਨਿਸ਼ਾਨੀ ਬਣਾਉਂਦੇ ਆ ਖੜੇ। ਚਲੋ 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 ਹੋ ਜਾਓ ਤਿੱਤਰ। ਉਹ ਵੀ ਮੇਰੇ ਖਿਆਲ ਕਣਕ ਨੂੰ ਪਾਣੀ ਲੱਗਿਆ ਵਾ, ਹੁਣ ਜਿੱਥੇ ਨੂੰ ਨਿਕਲ ਗਈਆਂ ਉਹ ਨਾ ਸੇ ਮਾਰ ਦੇਣਾ ਰੱਖ ਕੇ ਇਹਨਾਂ ਨੇ ਕਣਕ ਦਾ ਵੀ। ਹਾਂਜੀ, ਕਿਆ ਪੋਜੀਸ਼ਨ ਹੈ?
ਆ ਦੇਖ ਲਓ ਜੀ ਖੱਡਾ, ਮਤਲਬ ਕੱਢਦੇ ਮਿੱਟੀ ਖੱਡੇ ਤੇ।
ਕਿੰਨੇ ਹੁਣ ਕਿੰਨੇ ਬਾਈ ਕਿੰਨੇ ਦਾ ਹੋ ਗਿਆ ਖੱਡਾ? ਉਹ ਮਿਣ ਮਿਣ ਵੀ ਲਿਆ ਆਪਾਂ ਨੇ ਬਹੁਤਾ ਕਿਤੇ ਆਲੇ ਦੁਆਲੇ ਤੇ ਪੱਟੀ ਹੋਣੇ ਚਾਹੀਏ।
ਮੈਂ ਨਾ ਜੀ, ਆ ਫੜਿਓ ਜੀ।
ਚੱਕ ਜੀ ਬਾਹਰ।
ਚਲੋ ਜੀ, ਇਹ ਚੱਲ ਪਿਆ ਪ੍ਰੋਗਰੈਸ।
ਇਹ ਨੌ ਆ ਜੀ ਇੱਧਰ ਨੂੰ।
ਹਾਂ, ਇੱਧਰ ਨੌ ਆ, ਦਸ ਕਰਨਾ ਪੂਰਾ ਯਾਰ ਬਾਬੇ,
ਨੌ। ਦਸ ਤਾਂ ਫਿਰ ਕਹਾਂ ਇਹ ਹੋਰ ਵਧੂਗਾ ਜੀ।
ਹੋਰ ਵਧੂਗਾ, ਪਰਲੇ ਪਾਸੇ ਛਿੱਲਣੀ ਪੈਣੀ ਹੈ
ਹਾਂ, ਇੱਥੇ
ਉਦੋਂ ਚੱਲ ਦਿੰਦੇ ਆ।
ਇੱਧਰ ਨੂੰ ਤਾਂ। ਅੱਛਾ
ਦਸ ਹੋ ਗਿਆ ਜੀ ਇੱਥੇ।
ਨਹੀਂ, ਪਤਾ ਕੀ ਗੱਲ ਆ ਬਾਪਾ ਜੀ, ਇੱਥੇ ਤੁਹਾਨੂੰ ਸਿਰੇ ਤੇ ਲੈ ਕੇ ਸਿਰੇ ਤੱਕ ਛਿੱਲਣੀ ਪਊਗੀ ਉੱਪਰ ਤੇ, ਹਨਾ? ਉੱਥੇ ਥੱਲੇ ਥੱਲੇ ਦੀ ਸਰ ਜਾਣਾ, ਇਹ ਵੀ ਫਰਕ ਹੈ ਨਾ। ਇੱਧਰ ਨੂੰ ਦੂਏ ਪਾਸੇ ਨੂੰ ਵੀ ਮਿਣ ਕੇ ਦੇਖਿਓ ਮਾੜਾ ਜਿਹਾ ਇੱਧਰ ਨੂੰ।
ਇੱਧਰ ਨੂੰ ਲਾ ਲਓ, ਇੱਥੇ ਲਾ ਲਓ।
ਆ ਤਾਂ ਪੂਰਾ ਉਰਲੇ ਪਾਸੇ ਵਾਲਾ ਤਾਂ ਪੂਰਾ ਹੋਣਾ ਹੀ ਆ ਦਸ ਦਾ, ਮੈਨੂੰ ਲੱਗਦਾ ਦਸ ਪੂਰਾ ਹੋ ਗਿਆ ਹੋਣਾ।
ਲਓ ਜੀ, ਲਾ ਲਓ, ਲਾ ਲਓ। ਹਾਂ, ਇਹ ਤਾਂ ਪੂਰਾ ਜੀ।
ਇਹ ਦਸ ਪੂਰਾ ਨਾ, ਉਹ ਪਰਲਾ ਖੁੰਝਾ ਮਿਣ ਕੇ ਦੇਖਿਓ,
ਹਾਂਜੀ। ਆ ਲਓ।
ਉਹ ਘਟ ਜਾਣਾ, ਉਹ ਘਟ ਜਾਣਾ, ਉਹ ਪੂਰਾ ਕਰਨਾ। ਆਹ ਖੁੰਝਾ ਇੱਧਰਲੇ ਪਾਸੇ ਜਿੱਧਰ ਮਿਸਤਰੀ ਤੂੰ ਐ, ਇੱਧਰ ਤੇ ਅੰਦਰ ਨੂੰ ਜਾਣਾ ਬਾਹਰ ਨੂੰ, ਇਹ ਵੱਢ ਹੋਣਾ ਹਨਾ।
ਆਹ ਵੱਢ ਹੋਣਾ ਜੀ। ਆਹ ਵੱਢ ਹੋਣਾ।
ਹਾਂ ਵੀ ਤੇਰੇ ਦਸ ਪਰੇ, ਹੁਣ ਤੂੰ ਦਸ ਪਰੇ ਫੜਿਆ ਵਾ ਇਹ।
ਦਸ ਵਜੇ ਜੀ ਦਸ।
ਬਹੁਤ ਠੀਕ ਆ, ਠੀਕ ਆ, ਬਸ ਨੇੜੇ 'ਚ ਇਹ ਕੰਮ ਜਾਣੀ ਘੱਟੇ ਆ ਕੰਮ ਤਾਂ। ਚਲੋ
ਪਤਾ ਨਹੀਂ ਉਹ ਸਿੱਧਾ ਐਂ ਸਿੱਧਾ ਮਤਲਬ ਲਾ ਦਿਓ।
ਹਾਂ,
ਕਰ ਦਾਂਗੇ, ਕਰ ਦਾਂਗੇ ਬਾਅਦ ਵਿੱਚ, ਪਹਿਲਾਂ ਫਿਰ ਵੱਢ ਕੇ ਛੱਡੂਗੇ, ਪਹਿਲਾਂ ਉੱਪਰੀ ਉੱਪਰੀ ਚੱਕ ਦਈਏ,
ਹਾਂ, ਪਹਿਲਾਂ ਮਿੱਟੀ
ਜਿਹੜੀ ਆ ਇਹ ਵੀ ਗੱਲ ਠੀਕ ਆ, ਜਿਹੜੀ ਆ ਚੱਕ ਆਉਣੇ ਵਾਲੀ ਹੈ।
ਬਾਅਦ ਚ ਵੱਢ ਕੇ ਫਿਰ ਪੱਧਰੀ ਕਰਾਂਗੇ।
ਹਾਂ ਹਾਂ।
ਆ ਕਹੀ ਲੋਟ ਨਹੀਂ, ਉਹ ਕਹੀ ਫਿਰ ਲਿਆਉਂਗਾ ਮੈਂ ਮੰਨ ਕੇ ਚੱਕ ਕੇ।
ਹਾਂ, ਕਹੀ ਲੋੜ ਦੂਈ ਲੈ ਲਓ, ਕਹੀ
ਕਹੀ ਹੋਰ ਵੀ ਹੈਗੀ।
ਦੂਈ ਕਹੀ ਲੈ ਲੈਂਦੇ ਆ।
ਹੈ ਜੀ।
ਮੈਂ ਹ- ਹਰੀ ਨੂੰ ਲੱਭ ਕੇ ਲੈ ਕੇ ਆਉਂਦਾ, ਜੇ ਹਰੀ ਮਿਲ ਗਿਆ ਮੈਂ ਪੈਪ ਦਾ ਕੰਮ ਵੀ ਨਿਬੇੜਦੀ ਯਾਰ ਆਹ।
ਉਹ ਆ ਪੈ ਫੁੱਟਿਆ ਵਾ।
ਹੋਰ ਕਿਆ, ਇਹਦਾ ਵੀ ਨਿਬੜ ਜੂਗਾ ਫਿਰ।
ਹਾਂ।
ਚੱਲ ਤੂੰ ਮਿਸਤਰੀ ਕਰ ਲਾ ਆਰਾਮ ਆਪਣਾ, ਪ੍ਰਸ਼ਾਦਾ ਲੈ ਛਕ ਵੀਰ ਬਣ ਕੇ ਹੁਣ ਆਪਣਾ, ਠੀਕ ਹੈ ਨਾ?
ਠੀਕ ਹੈ।
ਤੇ ਮੈਂ ਇੱਕ ਲਿਆਵਾਂ ਢੋਲ ਜਾ ਕੇ, ਹਨਾ?
ਆਇਓ।
ਹਾਂ, ਓਕੇ।
ਆ ਜਾਓ, ਇੱਧਰ ਨੂੰ ਆ ਜਾਓ।
ਲਓ ਬਈ, ਹਰੀ ਬਾਈ ਵੀ ਚੱਕ ਲਿਆਂਦਾ ਆਪਾਂ ਨੇ। ਇਹ ਤੇ ਹੁਣ ਪਾਈਪ ਦਾ ਕੰਮ ਵੀ ਆਪਾਂ ਕਰਵਾਏ ਨਵੇੜੇ ਲੈਣਾ। ਆਹ ਪਿਆ ਜੀ ਨਿਕਲਿਆ ਹੋਇਆ ਪਾਈਪ ਚ ਮੋਗਾ, ਜਿਹੜੀ ਲੋਟਰੀ ਨਿਕਲੀ ਦੀ। ਹੁਣ ਦੇਖਦੇ ਆ ਅੱਗੇ ਵੀ ਕਿਆ ਕਿਆ ਸਮਾਨ ਮੰਗਾਉਂਦਾ ਇਹ। ਦੇਖ ਕੇ ਕਹਿੰਦਾ ਪਹਿਲਾਂ ਨੰਗਾ ਕਰ ਲਈਏ। ਤੇ ਉਧਰ ਪਾਪਾ ਜੀ ਨੇ ਵੀ ਖਾਸਾ ਕੰਮ ਖਿੱਚਤਾ। ਲਓ ਜੀ, ਪਾਈਪ ਚੋਂ ਨਿਕਲਿਆ ਆਇਆ ਪਾਣੀ। ਹੁਣ ਪਾਣੀ ਨੇ ਅੰਦਰ ਜਾ ਕੇ ਕੰਮ ਖਰਾਬ ਕਰਨਾ। ਪ੍ਰੋਜੈਕਟ ਲੱਗੇ ਇੱਕ ਬਣਾਉਣ, ਜੇ ਬਣ ਜਵੇ ਇੱਥੇ ਤੇ ਹਨਾ, ਬਣ ਤਾਂ ਸਾਦੀ ਗੱਲ।
ਕਿਤੇ ਬੰਦ
ਖੱਬ ਬੱਕੀ ਪਰ ਖੜਾ ਕਰੋ ਇਹਨੂੰ, ਬੱਕੀ ਪਰ। ਹਾਂ, ਦੱਬ ਲਓ। ਚੱਲ ਵੀ ਉਹ ਥੱਲੇ ਨੂੰ ਹੋ ਕੇ ਦੱਬ ਕੇ ਦੇਖ ਕਿੱਥੇ ਜੇ।
ਅੱਛਾ, ਮੈਂ ਦੇਖਦਾ ਕਰਦਾ ਉਹ ਤਾਂ ਮੈਂ ਆਪੇ ਕਰ ਲਵਾਂਗਾ ਇਹ।
ਤੁਸੀਂ ਆਪੇ ਕਰ ਲੂੰਗੇ ਫਿਰ। ਤੇ ਪਾਣੀ ਨਾ ਨਾ ਅੱਜ ਗੈਲ ਤੁਹਾਨੂੰ ਮੈਂ ਤਾਂ ਕਹਿੰਦਾ ਇਹਦੇ ਮੂਹਰਲੇ ਪਾਸੇ ਤੇ। ਹਾਂ, ਇਹ ਥੋੜਾ ਖਿੱਚ ਲਓ ਆਪਣੇ ਵੱਲੋਂ ਉਹਨੂੰ, ਪਾਈਪ ਨੂੰ ਹੋਰ ਖਿੱਚ ਲਓ, ਹੋਰ ਖਿੱਚ ਲਓ। ਹਮ, ਪੈਪ ਥੋੜਾ ਜਿਹਾ ਬੜਾ ਦੇਖਾ ਕੋਈ ਹੋਰ। ਕਿਆ ਕਹਿੰਦੇ? ਰੋਕ ਲਓ ਤੁਸੀਂ ਹਾਲੇ ਨੂੰ, ਰੋਕ ਲਓ, ਮੈਂ ਹੋਰ ਦੇਖ ਕੇ ਲਿਆਉਂਦਾ ਪੈਪ ਕੋਈ ਬੜਾ। ਫੜਾ ਪੈਪ ਦਾ ਗੱਲ ਬਣਨੀ ਹੈ। ਉਹ ਪੈਪ ਦੇ ਵਿੱਚੇ ਪਾ ਕੇ ਸੂਟਾ ਜਿਹਾ ਮਾਰ ਦਿਓ ਇੱਕ ਬਸ। ਹਾਂ ਹਾਂ, ਆਹ ਤਾਂ ਚਿੱਬਿਆ ਹੋਇਆ ਪਾਸਾ ਹੈ ਇਹ ਤਾਂ। ਹਰੀ ਆ ਨੇੜੇ ਨੂੰ ਹੋ ਕੇ ਆਪ ਠੋਕ ਦੇ ਪੈਪ ਦੇ ਵਿੱਚ ਨੂੰ ਇਹਨੂੰ ਇੱਕ ਵਾਰ ਪਾ ਦੇ ਬਸ ਉਹਨੇ। ਉਹ ਵੀ ਤੁਸੀਂ ਮਾੜਾ ਜਿਹਾ ਪਾਣੀ ਗਿਰਨ ਲੱਗ ਗਿਆ ਮੂਹਰੇ, ਨੱਕਾ ਜਿਹਾ ਲਾਉਣਾ ਪੈਣਾ ਤੁਹਾਨੂੰ। ਚਲ ਹੁਣ ਬਣੂ ਗੱਲ ਸ਼ਾਇਦ। ਹੁੰਦੇ ਬਣਦੀ ਨੀ ਗੱਲ ਨਾ। ਹਰੀ ਵੀ ਬਸ ਟੁੱਟੀਆਂ ਹੋਈਆਂ ਟੰਗਾਂ ਜਿਹੀਆਂ ਲੈ ਕੇ ਪਰਲੇ ਪਾਸੇ ਨੂੰ ਬੈਠਾ। ਲੋ ਫੜ ਜਾ, ਹੁਣ ਮਾਰਨਾ ਪੈਣਾ ਸੂਟਾ ਮਾੜਾ ਜਿਹਾ। ਚੱਲਿਆ ਕਿ ਨਹੀਂ?
ਹੂੰ।
ਘੱਟ ਸਪੀਡ ਦਾ ਨਿਕਲਦਾ ਸਾਲਾ ਕਿ ਫੁੱਲ ਸਪੀਡ ਗੱਲ ਆ? ਚੱਲ ਪਿਆ, ਚੱਲ ਪਿਆ, ਚੱਲ ਪਿਆ, ਫੜ ਲਈ ਸਪੀਡ।
ਚਲੋ ਆਹ ਬਣੀ ਗੱਲ, ਹੁਣ ਤੇਰਾ ਪਾਣੀ ਇਹ ਚੋਂ ਨਿਕਲ ਜੂ। ਮਾੜਾ ਜਿਹਾ ਕਿ ਝੱਟ ਤਾਂ ਮਾਰਨੀ ਪੈਣੀ ਹੁਣ ਇਹ ਕੰਮ ਦੀ, ਨਹੀਂ ਫਿਰ ਸਾਲਾ ਥੱਲੇ ਇੱਥੇ ਕੰਮ ਖਰਾਬ ਹੋਊਗਾ, ਥੱਲੇ ਚਿੱਕੜ ਹੋ ਜਾਣਾ, ਫਿਰ ਬਾਅਦ ਚ ਗੱਲ ਨਹੀਂ ਬਣਨੀ। ਕੰਮ ਕਰਨਾ ਤਾਂ ਇਹ ਵੀ ਪੈਣਾ ਤਾਂ ਜ਼ਰੂਰੀ ਨਾਲ। ਆਹ ਪ੍ਰੋਜੈਕਟ ਪਾਸ ਹੋ ਗਿਆ ਜੀ ਸਾਡਾ। ਪਾਈਪ ਦੇ ਵਿੱਚ ਪਾਈਪ ਫਿੱਟ ਕਰਕੇ। ਉਹ ਕਿੰਨਾ ਕੁ ਅੱਧਾ ਕੁ ਹੋ ਗਿਆ ਪਾਈਪ, ਦੇਖ ਦੇਖਦਾ ਹੀ ਨਹੀਂ ਯਾਰ ਕੁਛ ਇਹ।
ਇੱਥੇ ਕਿ ਪਤਾ ਲੱਗਾ।
ਸਾਨੂੰ ਤਾਂ ਹੌਸਲਾ ਦੇਵੇ ਕਿਸੇ ਪਾਸੇ ਟਿਕਾਣੇ ਤਾਂ ਹੋ, ਪਤਾ ਤਾਂ ਲੱਗੇ ਵੀ ਪਾਈਪ ਅੱਧ ਤੱਕ ਹੈਗਾ।
ਮੈਂ ਦੇਖ ਲੈਂਦਾ।
ਅੱਧ ਕਿੱਥੇ ਜੀ, ਹਾਲ ਤਾਂ ਉੱਪਰ ਹੀ ਖੜਾ ਪਾਣੀ, ਤਾਂ
ਅੱਧੇ ਕਿੱਥੇ ਅੱਧਾ ਹੋ ਗਿਆ
ਬਹੁਤ ਪਾਣੀ ਪੈਣਾ ਫਿਰ ਤਾਂ। ਸੱਤਵਾਂ ਅੱਠਵਾਂ ਤਾਂ ਜੀ ਅਸੀਂ ਆਹ ਲੱਗੇ ਕੱਢਣ ਹੁਣ।
ਵਾਲੀ ਆ ਰਹੀ ਵੱਖਰੀ
ਲਓ ਜੀ, ਆਹ ਲੈ ਕੇ ਆਏ ਆਪਾਂ ਹੁਣ ਟਿਊਬਾਂ ਰੋਪੜ ਤੇ, ਬਹੁਤ ਔਖਾ ਪੰਗਾ ਪਿਆ ਹੈ।
ਦੇ ਮੁੜ ਕੇ
ਚਾਰ ਪੰਜ ਟਿਊਬਾਂ ਲਿਆਉਂਦੀਆਂ ਤੇ ਆਹ ਪਾਈਪ ਨੂੰ ਗਰਮ ਕਰਕੇ ਉੱਪਰ ਲਾਵਾਂਗੇ। ਹੁਣ ਪਹੁੰਚਦਾ ਨਹੀਂ ਟਿਕਾਣੇ?
ਬਣਾ
ਓਹੋ, ਪਹੁੰਚ ਗਿਆ। ਹੂੰ ਅਸੀਂ ਵੀ ਥੱਕ ਗਿਆ, ਕਿਆ ਕਹਿੰਦੇ ਪਕੌੜੇ ਲੱਗੇ ਹੋਏ ਕੱਢਣ ਹੈ।
ਹੂੰ ਲੈ ਲੈ ਜੀ।
ਖੁੱਲ ਗਿਆ ਨਾ। ਹੁਣ ਇਹਨੂੰ ਗਰਮ ਕਰਨਾ ਪੈਣਾ ਬਾਬੇ ਆਪਾਂ ਥੋੜ੍ਹਾ ਜਿਹਾ ਹਨਾ।
ਇਹ ਸਾਰਾ ਹੀ ਥੋੜ੍ਹਾ ਪਾਉਣਾ
ਹਾਂ,
ਆਹ ਇੰਨਾ ਪੀਸ ਇੱਧਰ ਤੇ ਵੱਢ ਹੋਣਾ, ਇਹ ਇਹਨੇ ਫਿਰ ਐਂ ਚਿਮੜ ਕੇ ਐਂ ਚਿਮੜ ਜਾਣਾ।
ਓਕੇ, ਅਕਲ ਦੇ ਵਿੱਚ ਗੱਲ।
ਆ ਗਈ ਨਾ ਹੁਣ ਤੇਰੇ।
ਹਾਂ, ਫਿਰ ਇਹਨੂੰ ਇੱਥੇ ਜਿੱਥੇ ਵੱਢ ਦਿੰਦੇ ਹੋਰ ਦੁਬਾਰਾ ਇੱਕ ਵਾਰ
ਹਾਂ ਉਹੀ ਕਹਿੰਦਾ ਸਿੱਧਾ ਵੱਢ ਦੇਣਾ ਇੱਥੇ ਅੱਧਾ ਕਾ ਹੋਰ ਮੈਂ ਅੱਧਾ ਵੱਢ ਦਈਏ।
ਅੱਧ ਦਾ ਅੱਧ, ਨਾ ਨਾ ਅੱਧ ਨਾਲ ਤੇ ਜ਼ਿਆਦਾ ਵੱਢਣਾ ਪੈਣਾ ਬਾਬੇ। ਉੱਠ ਕੇ ਤਾਂ ਦੇਖ ਯਾਰ, ਹੋ
ਨਹੀਂ ਮੈਂ ਸਮਝ ਗਿਆ।
ਉੱਥੇ ਉੱਥੇ ਖੜ ਕੇ ਤੈਨੂੰ ਦੇਖਣਾ ਪੈਣਾ ਮਾੜਾ ਜਿਹਾ ਗੱਲਬਾਤ।
ਨਹੀਂ ਆਹ ਚੀਜ਼ ਨੇ ਆਏ ਪੈਣਾ ਇਹਦੇ ਚ ਜਾ ਕੇ, ਆਹ ਚੀਜ਼ ਨੇ ਆਏ ਨੇ
ਹਾਂ ਹਾਂ ਹਾਂ, ਇੰਨਾ ਵੱਢ ਜਿੱਥੇ ਤੇਰਾ ਗੂਠਾ, ਮੈਂ ਕਹਿੰਦਾ ਇੱਥੇ।
ਵੀ ਮੈਂ ਹੁਣ ਤੈਨੂੰ ਕਿਆ ਕਹਿੰਦਾ ਬਾਈ ਬਾਬਾ ਜੀ ਇਹੀ ਕਹਿੰਦਾ ਮੈਂ ਵੀ।
ਹਾਂ, ਗੂਠੇ ਜਿਹਦੇ ਕੋਲ ਅੱਧ ਤੱਕ ਨਹੀਂ ਨਾ ਜਾਣਾ, ਫਿਰ ਇੱਥੇ ਜੇ ਵੱਢ ਹੋਣਾ ਇਹ ਸ਼ੱਕ ਦੇ ਫੱਟੇ।
ਹਾਂ
ਫਿਰ
ਥੋੜਾ
ਹੋਰ ਕਰਨਾ, ਹੋਰ ਹੋਰ ਲਾ, ਤੇਰੀ ਮਰਜ਼ੀ ਹੁਣ। ਹਾਂ ਹਾਂ,
ਉਹਦਾ ਇੰਨਾ ਕਿ ਆਹ ਉਹਦੇ ਉਹਦੇ ਪਰ ਟਿਕ ਜਵੇ, ਆਹ ਇੰਨਾ ਕੁ ਬਹੁਤ ਆ।
ਉਹ ਫਿਰ ਉਨਾ ਵੀ ਉਹਦੇ ਨਾਲ ਵੱਧ ਚੌੜਾ ਹੋ, ਤੂੰ ਦੇਖ ਵੀ ਲੈ ਨਾ ਹੋ।
ਵੱਧ ਇੱਥੇ ਤੇ ਵੱਢ ਦਵਾਂ।
ਹਾਂ ਹਾਂ ਹਾਂ, ਵੱਢ ਦੇ
ਹੈਲੋ ਇੱਧਰ
ਹੋਰ ਹੋਰ ਗੱਲ ਮਾੜਾ ਇੱਧਰ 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 ਪਿੱਛੇ ਨੂੰ ਕਰ।
ਇੱਥੇ ਤੇ ਇੱਥੇ ਬਸ
ਹਾਂ, ਇੱਥੇ ਨੂੰ।
ਮੈਂ ਵੀ ਕਹਿ ਰਿਹਾ ਤੈਨੂੰ
ਠੀਕ ਆ, ਇੱਥੇ ਕਰ ਲਾ, ਚੱਲ ਠੀਕ।
ਹਾਂ।
ਜੇ ਛੋਟਾ ਹੋ ਗਿਆ ਤੂੰ ਦੇਖੀ ਫਿਰ ਤੇਰੀ ਆ।
ਹੁਣ ਜ਼ਿੰਮੇਵਾਰੀ ਤੇਰੀ ਹੈ ਖੈਰ ਸਾਰੀ।
ਅਸੀਂ ਤਾਂ ਵੱਢ ਟੁੱਕ ਮਿੰਟਾਂ ਚ ਆਰੀ ਦੂਈ ਦੇ ਦੇ ਯਾਰ।
ਆਰੀ ਕਿਹੜੀ ਤੂੰ ਲੱਕੜ ਵਾਲੀ ਆਰੀ ਕਿੱਥੇ ਪਈ ਹੋਣੀ ਆ?
ਹੂੰ ਲੱਕੜ ਵਾਲੀ ਇਹ ਬੜੀ
ਕਿੱਥੇ ਜੀ?
ਆਪਣਾ ਵੱਢ ਹੋ ਜਾਊਗਾ
ਇਹ ਦਰਵਾਜ਼ਾ ਦਰਵਾਜ਼ੇ ਦੇ ਨਾਲ।
ਵੱਢ ਨਹੀਂ ਤੋੜ ਲੈਣਾ ਆਪਾਂ ਨੇ, ਤੇਰੇ ਨੂੰ ਕਿਹਾ ਸੌਖਾ ਹੀ ਇੱਥੇ ਕੰਮ ਵੈਸੇ। ਦੁਬਾਰੇ ਫੇਰ ਸ਼ੁਰੂ ਕਰਨਾ ਪੈ ਗਿਆ ਕੰਮ।
ਯਾਰ।
ਬੰਤ ਬਾਈ ਕਹਿੰਦਾ ਉਧਰ ਬਾਲਟੀਆਂ ਕੋਲੋਂ ਪਾਣੀ ਪਾਈ ਜਾਂਦਾ ਉਧਰ ਹੈ।
ਉਹ ਲਾ ਦੇ ਉਧਰ ਰੱਖਾ ਬੰਦ ਕਰ ਦੇ ਬੱਚੇ ਦਾ।
ਆਲੇ ਦਾਲੇ ਤੰਗ ਕਰੇ ਵੇ ਇੱਧਰ।
ਦਸ ਢੋਲੀਆਂ ਕੱਢੀਆਂ ਪਹਿਲਾਂ, ਪੰਜਵੀਂ ਛੇਵੀਂ, ਹੁਣ ਹੋਰ ਕੱਢ- ਕੱਢਤੀ ਤਾਂ ਸਾਡਾ ਢਿੱਡ ਕਰਦਾ ਇਹਨੇ ਪਾਣੀ ਨਹੀਂ।
ਹੋਰ ਆ ਜਿੰਨੇ ਕੰਮ ਆ ਹਰੀ ਦੇ ਸਾਰੇ।
ਅਹ ਹਰੀ ਦੇ ਕੰਮ ਆ, ਪੱਕੀ ਗੱਲ ਹੈ।
ਹਰੀ ਬਾਈ ਰਹਿਣ ਦੇ, ਇਹੋ ਜਿਹੇ ਕੰਮ ਨਾ ਕਰੇਗਾ, ਸਿਆਣੇ ਬਣੇ ਬੰਦੇ ਕਰੇ ਇੱਧਰ।
ਲੋ ਜੀ, ਦੇਖਦੇ ਹਾਂ ਹੁਣ ਪ੍ਰੋਜੈਕਟ ਕਰਕੇ।
ਸਾਰਾ
ਆਫਰ ਲਾ ਲਾ।
ਅੱਛਾ, ਆਏਂ ਗੱਲਬਾਤ ਹੈ। ਹੈਂ? ਇਹ ਸਾਰੇ ਪਰ ਲਾਉਣਾ ਪੈਣਾ ਇਹ?
ਪਹਿਲਾਂ ਉਹਦੇ ਬੁਲਾਓ ਹੇਠਲੇ ਪਰ।
ਬਸ ਹੇਠਲੇ ਪਰ ਲਾ ਲਾ, ਬਸ ਉਹੀ ਮੇਨ ਜਗ੍ਹਾ ਤਾਂ ਇਹੀ ਆ।
ਆਲਾ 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 ਗਾਹਾਂ ਪਹਿਲਾਂ ਲਾਈਨ ਜੀ ਬਣਾ ਦੇ ਆਲੇ ਦੁਆਲੇ ਮਾੜੀ ਜਿਹੀ ਰੱਖ ਕੇ ਨੇੜੇ ਨੇੜੇ।
ਦੇਖੀ। ਹੂੰ
ਫੈਵੀਕਵਿਕ ਵਰਗੀ।
ਹੂੰ ਫੇਰ ਵੀ ਕੋਈ ਇੱਕ ਵਰਗੀ ਹੋਵੇ ਤਾਂ।
ਸਮਾਈਲ ਦੇਖੋ।
ਇਹ ਤਾਂ ਹਿੱਲ ਹਿੱਲ ਕੇ ਖੜੀ ਆ।
ਕੋਈ ਬਾਕੀ ਗਈ ਮੇਰੇ ਖਿਆਲ।
ਪਾਤੀਆਂ ਤਿੰਨ ਚਲੇ ਗਈਆਂ, ਇੱਥੇ ਤੇ ਗਿਆ ਉਹਦੇ ਘਰ ਹੁੰਦਾ।
ਉਹੀ ਕਰ, ਐ
ਵਿੱਚ ਕਹੇ ਜਿਹਾ ਲੱਗਦਾ।
ਇਹਦੇ ਵਿੱਚ
ਸਿੱਧਾ ਰੱਖ, ਮਰ ਜਾ ਸਿੱਧਾ।
ਸਿੱਧਾ ਸਿੱਧਾ ਕਰ, ਸਿੱਧਾ ਰੱਖ ਜਾਵੇ, ਪੱਧਰਾ ਰੱਖ, ਪੱਧਰਾ।
ਉਹ ਡੁੱਲ ਡੁੱਲ, ਇਹਦੇ ਵੀ ਨਹੀਂ ਪਤਾ ਨਹੀਂ ਲੱਗਦਾ ਇਹਨੂੰ ਕਹਾਣੀ ਦਾ। ਸਾਈਡਾਂ ਪਰ ਹੀ ਲਾਉਣਾ ਬਾਈ, ਤਾਂ ਇੱਥੇ ਤਾਂ ਲਾਉਣਾ ਤਾਂ ਲੈ, ਹਾਂ ਸਾਈਡਾਂ ਪਰ ਲਾ ਲਾਉਣਾ ਉਹ ਸਿੱਧਾ।
ਸਾਈਡਾਂ ਪਰ ਲਾ ਜਿਹੜਾ ਕਵੇ ਮੋਗਾ ਉੱਥੇ ਲਾਉਣ ਦੀ ਲੋੜ
ਉਹ ਜਿਹੜੇ ਲੈਣਾ।
ਹਾਂ, ਮੋਗੇ ਪਰ ਤਾਂ ਲਾਉਣ ਦੀ ਲੋੜ ਹੀ ਨਹੀਂ।
ਕਰੇਗਾ ਸਹੀ, ਸਿੱਧਾ ਕਰ।
ਉਹ ਪਾਣੀ ਮਾ ਗਿਰ ਗਿਆ, ਸਲੋਪ ਹੈ ਨਾ, ਅਬ ਹਵਾ ਕਰ ਫੈਲਦਾ ਪਾਣੀ।
ਉਹ ਐ ਤੇ ਉਹ ਮਹਾਰਾਜ ਤੁਹਾਨੂੰ ਕੀ ਨਹੀਂ ਦੱਸਦਾ, ਪਊਆ ਸਾਲਾ ਜਦੇ ਢੇਰੀ ਕਰ ਦਿੰਦਾ, ਐ ਕਰ ਲੈ।
ਪਊਏ ਨੂੰ ਕੀੜਾ ਨਹੀਂ ਪੈਣ ਦਿੰਦਾ। ਦੂਈ ਸਾਈਡ ਵੀ ਲਾ ਓਏ, ਦੂਏ ਪਾਸੇ ਵੀ ਲਾਏ, ਫੜਨਾ ਹੀ ਨਹੀਂ ਆਉਂਦਾ ਇਹਨੂੰ ਇਹ।
ਇਹ ਤਰ੍ਹਾਂ ਮਰ ਜਾ, ਇਹ ਮਿੱਟੀ ਲਾ ਦੇਣੀ ਇੱਧਰ, ਸਾਨੂੰ ਤਾਂ ਸੁਕਵਾ ਦੇਣਾ
ਨਹੀਂ ਲੱਗਦੀ।
ਚੱਲ ਲੈ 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 ਲੈ, ਫੜ ਫੜ ਫੜ।
ਸਾਤੇ ਫੜ ਤੂੰ।
ਚੰਗੀ ਹੋਈ ਬਾਤ ਹੈ ਲੱਗੀ
ਆਹੋ, ਚੰਗੀ ਹੈ, ਦਿਖਦੀ ਹੈ,
ਹੂੰ।
ਤੇ ਬਲ ਨਿਕਲਣ ਲੱਗੀ ਕੋਈ ਕੋਈ।
ਦਿਖਦੀ ਹੈ ਮਹਾ
ਗਰਮ ਕਰਨ ਦੀ ਲੋੜ ਹੀ ਨਹੀਂ ਜਾਣੀ ਬੰਤ ਫਿਰ। ਹੈਂ,
ਕੋਈ ਦਰ ਕਿਆ ਕਰਨਾ ਹੈ?
ਮੈਂ ਕਹਿੰਦਾ ਲਪੇਟੋ ਟਿਊਬ ਨਾਲ ਦੀ ਨਾਲੇ।
ਲਿਆ ਟਿਊਬ।
ਟਿਊਬ ਲਪੇਟਣੀ ਸ਼ੁਰੂ ਕਰ, ਚੱਲ ਓਏ।
ਮੈਂ
ਉਹ ਟਿਊਬ ਨੇ ਸੈੱਟ ਕਰਨਾ, ਫੜਾ ਦੇ ਇਹਨੂੰ ਅੰਕਲ। ਅ, ਇਹ ਇਹਦਾ ਇੱਕ ਤਾਂ ਲੱਤਾਂ ਬਾਹਾਂ ਹੀ ਵਿੰਗੀਆਂ ਬਹੁਤ ਇਹਦੀਆਂ, ਹੁਣ ਕਿਆ ਕਰੇ।
ਇੱਕ ਜਣਾ ਇੱਕ ਜਣਾ ਲਵੇ ਉੱਤੇ, ਇੱਕ ਜਣਾ ਇੱਧਰ ਆ ਜਾਓ।
ਉਹ ਆ ਨਹੀਂ ਚਾਹੀਦੀ ਮੈਨੂੰ।
ਕਿਤੇ ਪਿੱਛੇ ਨਾ ਗਿਰ ਜੀ ਬੰਤ। ਇੱਕ ਪਾਸੇ ਤੇ ਤਾਂ ਛੇੜ ਦੇਣਾ, ਦੂਜੀ ਸਾਈਡ ਤੇ ਨਹੀਂ ਚੜਨਾ ਫਿਰ ਇਹਨੇ ਹਿੱਲਦਾ। ਆਂਦਾ ਟਿਊਬ ਨਹੀਂ ਕੰਮ ਕਰਨਾ ਤੇਰਾ ਨਾਲ ਦੀ ਨਾਲੇ।
ਮੰਡ ਵਾਲਾ ਖੁਰਪਾ ਹੁੰਦਾ ਨਾ ਨੇਰੀ ਲਿਆ ਦਿੰਦਾ।
ਕਰ ਕਰ ਟਿਊਬ ਲਵਾ।
ਕਿਆ ਕਹਿਣਾ?
ਜੇ ਮੰਡ ਵਾਲਾ ਖੁਰਪਾ ਹੁੰਦਾ ਨੇਰੀ ਲਿਆ ਦਿੰਦਾ ਹੁਣੇ।
ਹਾਂ, ਉਰੇ ਪਿਆ ਮੰਡ ਵਾਲਾ ਖੁਰਪਾ
ਐ ਐ ਖੁਰਪੇ
ਨੇਰੀ ਚ ਉੱਡ ਕੇ ਹੀ ਆਇਆ ਤੂੰ ਤਾਂ ਹੀ।
ਹੈਗਾ ਉਰੀ, ਆ ਜਾ ਵਿੱਚ ਵਰਤਾ ਜਾ, ਮੰਡ ਵਾਲਾ ਖੁਰਪਾ ਹੈਗਾ ਉਰੇ।
ਉਹ ਪਹਿਲਾਂ ਉਹਦੇ ਪਰੇ ਲਪੇਟ ਲਾ, ਇਕੱਲੇ ਪਰੇ।
ਲਿਆ ਫੜਾ।
ਨਹੀਂ ਉਹ ਰਹਿਣ ਦੇ।
ਆ ਉਰੇ ਪਿਆ, ਇੱਥੇ ਫੜਾਈ
ਚੱਲ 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 ਤੂੰ।
ਉਹ ਬਾਬਾ ਜੀ, ਉਹ ਉਹ ਕਰ ਲਾ ਪੌੜੀ ਦਾ ਲਾ ਲਓ ਥੱਲੇ।
ਵਾਲਾ ਖੁਰਪਾ। ਬਸ।
ਅੱਛਾ।
ਮਾੜੀ ਜੀ ਪੌੜੀ ਲਾ ਲਾ ਪਤਾ।
ਖੁਰਪਾ ਦੇਖਦਾ ਮੰਡ ਵਾਲਾ ਰੱਖਿਆ ਵਾ ਕੋਲ ਲਿਆ ਕੇ।
ਹਾਂ, ਇਹਦਾ ਮੰਡ ਵਾਲੇ ਤੇ ਵੀ ਗਾਹਾਂ
ਇਹ
ਦਰਿਆ ਵਾਲਾ ਹੀ ਹੈ।
ਗੱਲ ਵੀ ਤੇਰੀ ਠੀਕ ਆ ਬਜ਼ੁਰਗਾ।
ਨਾ ਹੈ ਵੀ ਗਾਹਾਂ।
ਬਾਪੂ
ਹੈਗਾ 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 ਹੈਗਾ, ਗਾਹਾਂ ਹੀ ਗਿਆ ਵਾ ਸਿਸਟਮ।
ਆ ਉਰੇ ਨੂੰ ਆ ਜਾ, ਆ ਜਾ ਚੰਬੀ ਕੋਰੇ ਨੂੰ ਆ ਜਾ।
ਤਾਂ ਨਿਆਣਿਆਂ ਵਾਂਗੂ ਉਤਾਰਨਾ ਹੁਣ ਉੱਪਰ ਤੇ, ਕਿਤੇ ਉਹਨਾਂ ਗਲੋਟ ਨਹੀਂ ਕਹਿ ਕੇ ਹੋਰੇ ਕੰਮ ਛੇੜ ਲਵੇ।
ਸਿਰੇ ਤੇ ਹੀ ਆ, ਤੁਸੀਂ ਦੇਖ ਲਿਓ।
ਉਹ ਨਹੀਂ, ਇਹ ਕਿਉਂ ਬਈ?
ਇੱਕ ਦੂਜੇ ਚੜਦਾ।
ਆ ਜਾ
ਉਹ ਫੜਾਈ ਟਿਊਬ ਸਿੱਧਾ।
ਤੂੰ ਫੜਾ ਟੂਬ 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 ਟੂਬ
ਟੂ ਟੂ ਫੜ ਬਾਈ, ਕਰੀ ਮੁੜੇ ਆਪਣਾ ਹੀ।
ਇੱਥੇ ਘਰ ਸਾਹਮਣੇ ਇਹਨੂੰ
ਹਟ ਜਾ, ਹਟ ਜਾ ਤੂੰ ਬਸ।
ਇਹ ਕਰੰਟ ਤਾਂ ਨਹੀਂ ਆ, ਉਤਰ ਜੂਗਾ, ਇਹੀ ਗੱਲ ਤਾਂ ਨਹੀਂ ਹੈ, ਉਤਰ ਜੂਗਾ ਇਹ ਤਾਂ।
ਮੈਂ ਤਾਂ ਠੰਡਾ ਨਹੀਂ ਹੋਣਾ, ਇੱਕ ਸੈਂਟਰ 'ਚ ਘੁਮਾ ਲੈਣਾ ਤਾਂ ਪਹਿਲਾਂ
ਇੱਥੇ ਚੱਕ ਦੇ ਹੁੰਦਾ ਆਪਣੇ ਪੱਧਰ ਦਾ ਚੌਕ ਹੈ।
ਇਹਨਾਂ ਢਿੱਲਾ।
ਉਹਨੂੰ ਕਿਹਾ ਤਾਂ ਸੈਂਟਰ 'ਚ ਬੰਦ ਇੱਕ ਕਰ ਦੇਣਾ ਇਹਨੇ ਸਾਰਾ ਕੁਝ ਲੋਟ ਤੂੰ ਖੇਡਣਾ ਇਹਨੇ।
ਬਸ ਫਿਰ ਤਾਂ ਟਿਊਬਾਂ ਤਾਂ ਖਤਮ ਹੋ ਗਈਆਂ।
ਪੰਜ ਦੀਆਂ ਆ ਪਈਆਂ ਹੁਣ ਪਾੜੋ ਜਾਨ।
ਹਾਂ,
ਤੇ ਖਤਮ ਹੋ ਗਈਆਂ ਨੇ।
ਹੁਣ ਤਾਂ ਸ਼ੁਰੂ ਹੋਇਆ ਕੰਮ ਕਹਿ।
ਹਾਲੇ ਤਾਂ ਕੰਮ ਸ਼ੁਰੂ ਹੋਇਆ ਹੈ।
ਹਾਂ, ਹੁਣ ਤਾਂ ਬਣ ਗਈ ਗੱਲ। ਉਹ ਸਾਲਾ ਕਹਿੰਦਾ ਜਦ ਤੱਕ ਘੜਾ ਜਿਹਾ ਫੋਨ ਕਰੇ ਤਾਂ ਮੈਂ ਤਾਂ ਜਦੇ ਟੈਂਪੂ ਭੇਜ।
ਲੈ ਫਿਰ ਉਹ ਪਤਾ ਨਹੀਂ ਕਿੱਥੇ ਹੋਣਾ ਹੁਣ।
ਹੋਰ ਮੈਂ ਕਹੂੰ ਮੈਂ ਹੋ ਗਿਆ ਹੁਣ ਹੁਣ ਮੈਂ ਹੁਣ ਉਹਨੂੰ ਦੇਖਾਂ। ਜੋਦੇ ਦਾ ਆਇਆ ਤਾਂ ਹੈਗਾ ਤਾਂ ਖਬਰੇ ਪੁੱਜੇ ਗਿਆ ਸਿਰੇ।
ਆ ਗਿਆ ਬਲੀ ਹੈ, ਜਿਹਦੇ ਮੂੰਹ ਹੋ ਗਿਆ, ਹੋ ਗਿਆ।
ਜੇ ਉਹਦੇ ਨੂੰ ਪੁੱਛ ਲੈ ਫਿਰ
ਉਹ ਤਾਂ ਬੱਲੀ ਹੈ।
ਕਮਾਉਣਾ ਬਣਾ ਨਾਲ
ਹੁੰਦਾ ਏ ਉਹਨੇ ਖਿੱਚ ਲੈਣਾ ਆਪੇ।
ਉਹ ਘੁੰਮ ਜਾਣਾ, ਘੁੰਮ ਜਾਣਾ ਹੁਣ ਮੇਰੇ।
ਦੂਰਾ ਬੰਨਣਾ ਤਾਂ ਉਹਨੇ ਦੂਰੇ ਕਰਕੇ ਬਣਾਇਆ ਤਾਂ ਮੈਂ।
ਨਹੀਂ ਨਹੀਂ, ਦੂਰ ਕਹਿੰਦਾ ਸਿੰਗਲ ਰਹਿਣ ਦੇ।
ਤੂੰ ਕਿਹਦਾ ਕਹਿਰਾ ਕਰਾਤਾ, ਇਹਦਾ ਕਹਿਰਾ ਕਰਾਤਾ।
ਪਹਿਲਾਂ ਮੂਰੇ ਆਹ ਇੱਕ ਗੇੜ ਦੇ ਕੇ ਨਾ ਬਾਈ ਹਰੀ।
ਆ ਖੂੰਜਾ ਤਾਂ ਪਹਿਲਾਂ ਜਿਹੜਾ ਮੂਹਰੇ ਮੁੱਲ ਜਿਹਾ ਦਿਖਦਾ
ਹਾਂ, ਖੂੰਜੇ ਮੂਰੇ ਦੱਬ ਇਹਨਾਂ ਨੂੰ ਸਾਲੇ ਨੂੰ ਚੰਗੀ ਤਰ੍ਹਾਂ ਮੂਹਰਲੇ ਨੂੰ ਹੀ।
ਆ, ਜਿਹੜਾ ਮੂਹਰੇ ਦਾ ਦਿਖਦਾ ਚੌੜੀ ਟੂਬ ਦਾ, ਉਹਨਾਂ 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 ਪਿੱਛੇ ਤੇਰੇ ਹੱਥ ਦੇ ਕੋਲ ਉਹ ਆ ਜਿਹੜਾ ਇਹ ਆਹ ਜਿਹੜਾ ਉਹ ਉੱਥੇ ਫੇਰ ਹੀ ਦਿਖਦਾ।
ਪਹਿਲੀ ਲੜੀ।
ਕਮਾ ਦੀ ਸਾਲੇ, ਬਹੁਤ ਕਮਾ ਦੀ, ਚਾਹੇ ਬਾਹਰ ਚ ਵੀ ਕਮਾ ਦੀ ਤਾਂ ਵੀ ਕੋਈ ਗੱਲ ਨਹੀਂ।
ਠੀਕ ਹੈ, ਇਹ ਖੁੰਝਾ ਹੋਰ ਨਹੀਂ ਕਰਨਾ, ਖੁੰਝਾ ਕੱਢਣਾ ਖੁੰਝਾ ਹੀ ਬਸ। ਇਹਦੇ ਤੇ ਹੋ ਗਿਆ ਨਾ।
ਸ਼ੁਭਰੀਤ ਮੈਂ ਗਿੱਗਿਆ ਦਾ ਪੁੱਤ ਬੁਲਾ। ਸਤਿ ਸ਼੍ਰੀ ਅਕਾਲ ਪਹਿਲਾਂ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਬਜਰੀ ਤਿਆਰ ਹੋ ਗਈ। ਵਿੱਕੀ, ਇੰਨੀ ਪਤਲੀ ਵੀ ਨਹੀਂ ਚੱਲਣੀ, ਇੰਨੀ ਪਤਲੀ ਵੀ ਨਹੀਂ ਚੱਲਣੀ। ਤੇ ਆ ਗਿਆ ਜੀ, ਹੁਣ ਇੱਥੇ ਪਾਉਂਗਾ ਜੀ ਬਜਰੀ ਇਹਦੇ ਵਿੱਚ ਲਾ ਕੇ ਸਾਈਡ ਤੇ, ਦੋਨੇ ਪਾਸੇ ਬਜਰੀ ਲਾ ਕੇ ਭਰ ਕੇ ਫਿਰ ਇਹਨੂੰ ਸੁਕਾ ਦਾਂਗੇ। ਹੈਂ, ਵਾਹਿਗੁਰੂ ਵਾਹਿਗੁਰੂ
ਪਤਲੀ ਜੀ ਫੜਾਂਗਾ ਨਾ, ਪਤਲੀ ਜੀ ਖਾਲੀ ਪੜ ਜੂਗੀ। ਲੈ ਕੀ ਲੈ ਬਾਈ।
ਕਰ ਦੇ ਬੰਦ ਬਸ। ਹਾਂ ਮਿਸਤਰੀ, ਇਹ ਗੱਲ ਸੁਣ, ਹੁਣ ਤੂੰ ਇੱਥੇ ਦਾ ਕਿਆ ਪਲਾਨ ਆ ਤੇਰਾ?
ਇੱਧਰੋਂ ਆ।
ਮੈਨੂੰ ਐਂ ਸਮਝਾ ਪਹਿਲਾਂ, ਇਹਦਾ ਕਿਆ ਕਰੀਏ ਹੁਣ ਆਪਾਂ ਯਾਰ?
ਇੱਧਰ ਆਪਾਂ ਦੇਖੋ, ਆਪਾਂ ਨੇ ਉਹਦੇ ਬਰਾਬਰ ਲੈਂਟਰ ਪਾ ਦੇਣਾ ਹੈ ਨਾ।
ਉਹਦੇ ਬਰਾਬਰ ਲੈਂਟਰ ਪਾਉਣਾ? ਹਾਂ,
ਫਿਰ ਉਹ ਜਿਹੜੇ ਉੱਪਰ ਉਹ ਲਾਏ ਵੇ ਆ ਆਪਣਾ ਗੀਜ਼ਰ ਦਾ ਪੁਆਇੰਟ ਆ, ਉਹਨੂੰ ਬਾਹਰ ਰਹਿਣ ਦੇਣਾ।
ਫੌਡੇ। ਹਾਂ, ਗੀਜ਼ਰ ਪੁਆਇੰਟ ਬਾਹਰੇ ਰਹਿਣ ਦੇ ਉੱਪਰ, ਕੋਈ ਚੱਕਰ ਨਹੀਂ, ਉਹਨੂੰ ਬਾਹਰੇ ਰਹਿਣ ਦੇਣਾ, ਉਹਦੇ ਉੱਪਰ ਰੱਖ ਦਾਂਗੇ ਗੀਜ਼ਰ, ਨਾਲੇ ਪਰਛੱਤੀ ਬਣ ਜੂਗੀ ਇੱਥੇ ਯਾਰ,
ਆਹੋ, ਅੰਤ ਪਰ ਸੱਚੀ ਆਪਾਂ ਨੂੰ।
ਹਨਾ?
ਹਾਂ।
ਤੇ ਹੁਣ ਤੂੰ ਬਾਈ ਬਣ ਕੇ ਇੱਥੇ ਜਿੱਥੇ ਕਿੱਥੇ ਨੂੰ ਤੇ ਜਿੱਥੇ ਨੂੰ ਖੜ ਕੇ ਦਾ ਰਦੇ ਰੁਦੇ ਲਾਉਣੇ ਆ।
ਨਹੀਂ, ਇਹ ਜਿਹੜੇ ਹੁਣ ਐ ਨਹੀਂ ਲੱਗਣਾ, ਪਹਿਲਾਂ ਪੈਰ ਹੋਣੇ ਤੇ ਉੱਚਾ ਮੇਚਣਾ, ਉੱਚਾ ਮੇਚਣਾ।
ਸੁਣੀ ਮੇਰੀ ਗੱਲ ਤੇ ਪ- ਮੇਰੀ ਗੱਲ ਤਾਂ ਸੁਣ ਲੈ ਬਾਬੇ, ਜੇ ਇੱਥੇ ਤੈਨੂੰ ਇੱਕ ਮੇਜ਼ ਲਿਆ ਕੇ ਰੱਖਦੀ, ਤੇਰੇ ਮੇਜ਼ ਦਾ ਸਰੂੰਗਾ ਨਹੀਂ, ਤੈਨੂੰ ਤਿੰਨ ਤਾਂ ਰਦੇ ਲਾਉਣੇ ਦਾ ਉੱਪਰ ਹੁਣ।
ਹੂੰ। ਤੇ ਨਹੀਂ ਤੇ ਇਹ ਕਈ ਲੱਗ ਜਾਣੇ, ਉਹਦੇ ਬਰਾਬਰ ਜਾਣਾ।
ਉਹ ਤਿੰਨ ਫਿਰ ਦੇਖ ਮਾੜਾ ਜਿਹਾ, ਦੇਖੀ ਮਿਣ ਕੇ ਦੇਖੀ, ਆ ਜਾ ਲੈ ਦੇਖੀ ਨਾ ਮਿਣ ਕੇ।
ਮੈਂ ਕਿਹਾ ਮੈਂ ਕਿਹਾ
ਤਿੰਨ, ਹਾਂ ਤਿੰਨ ਰਦੇ ਨਹੀਂ ਲੱਗਣੇ ਤੇਰੇ। ਦੇਖ ਉਹ ਮਾੜਾ ਜਿਹਾ ਕਾਇਦੇ ਗੱਲ ਮਿਣ ਲੈ, ਇੱਥੇ ਕੋਈ ਡੰਡੇ ਡੋਰੇਗਾ ਕਿਸੇ ਗੱਲ ਚੱਕ ਕੇ ਯਾਰ ਪਤਾ ਲੱਗ ਜਾਣਾ।
ਡੰਡੇ ਦਾ ਕਿੱਥੇ
ਦੇਖ ਆ ਫੜ ਬੀਂਡਾ ਚੱਕ, ਆ ਆ ਚੱਕੀ, ਆ ਬੀਂਡਾ ਚੱਕੀ ਕੱਢੀ ਮਾੜਾ ਜਿਹਾ ਉੱਪਰਲੇ ਪਾਸੇ ਨੂੰ ਵੀ ਕਿੰਨਾ ਕਿੰਨਾ ਕੁ ਗਿਆ ਵਾ ਉੱਪਰ ਨੂੰ। ਉਹ ਉੱਥੇ ਉਹ ਉੱਥੇ ਦੇਖੋ ਉਹਦੇ ਬਰਾਬਰ ਨੂੰ।
ਯਾਰ ਖਾ ਜਾ, ਇੱਕ ਮਿੰਟ, ਇੱਕ ਮਿੰਟ।
ਹਾਂ ਮੰਨ ਲਾ ਤਿੰਨ ਆ, ਇੱਧਰ ਹੀ ਦੇਖ ਲੈ, ਇੱਥੇ ਹੀ ਲਾ ਕੇ ਸਾਹਮਣੇ ਹੀ, ਉਹ ਉੱਥੇ ਲਾ ਕੇ ਦੇਖ ਲੈ, ਲੈ ਉੱਥੇ ਹੀ ਪਹੁੰਚ ਗਿਆ। ਤਿੰਨੇ ਰਦੇ ਆ ਨਾ?
ਉਹ ਟੱਡੇ ਕੋਲ ਜਾਣਾ, ਟੱਡੇ ਘੱਟ ਲੱਗੂਗਾ।
ਹਾਂ ਹੁਣ ਜੇ ਤਿੰਨ ਰਦੇ ਆ ਮੰਨ ਕੇ ਚੱਲ ਲਾਉਂਦੇ ਆਪਾਂ, ਉਹ ਤਾਂ ਤੇਰੇ ਇੱਥੇ ਬੈਂਚ ਰੱਖ ਕੇ ਵੀ ਲੱਗ ਜਾਣੇ ਆ।
ਨਹੀਂ ਲੱਗਦਾ ਜਾਊਗਾ, ਯਾਨੀ ਉੱਧਰ ਦਾ ਕੰਮ ਜਿਹੜਾ ਸਟਾਰਟ ਹੁੰਦਾ ਪਹਿਲਾਂ ਉੱਧਰ ਦਾ ਸਿਰੇ ਕਰਦੇ, ਫਿਰ ਇੱਧਰ ਵੀ ਆਊਗਾ ਬੰਦਾ।
ਉਹ ਤਾਂ ਹੋਏ ਜਾਣਾ, ਉਹ ਤਾਂ ਤੇਰਾ ਨਿਬੜ ਗਿਆ ਕੰਮ, ਗਾਹਾਂ ਵਾਲੀ ਚਾਲ ਵੀ ਤਾਂ ਬਣਾਉਣੀ ਸੀ।
ਹਾਂ, ਗਾਹਾਂ ਵਾਲੀ ਆ ਫਿਰ ਅਸੀਂ ਤੇਗਾ ਲਾ ਦੂੰਗੇ ਜਾ,
ਹਾਂ ਗੱਲ ਹਾਂ ਸਮਝ ਬਸ, ਇਹ ਤੇਜਾ ਦੋ ਦਿਨ ਚ ਸੁੱਕ ਜੂਗਾ, ਚਾਰ ਦਿਨ ਚ ਨਾਲੇ ਬਾ।
ਤੇਗਾ ਲਾ ਕੇ ਨਾ। ਹਾਂ, ਤੇਗਾ ਲਾ ਦੂੰਗਾ ਬਾਅਦ ਬਾਅਦ।
ਉਹ ਤੇ ਬਾਅਦ ਵਿੱਚ ਫਿਰ ਗੱਲ ਆਏ ਵੀ ਆਪਾਂ ਜਦੋਂ ਬਾਹਰ ਵਾਲਾ ਲੈਂਟਰ ਪਾਉਣਾ, ਉਹਦੇ ਪਰ ਜਿਹੜਾ ਆਪਾਂ ਖੱਡੇ ਪਰ ਪਾਉਣਾ, ਉਹਦੇ ਨਾਲ ਇੱਥੇ ਪਾ ਦਾਂਗੇ ਗੈਲੇ।
ਹਾਂ ਹਾਂ, ਇਹਦੀ ਛੱਡਣ ਵੀ ਹੋਊਗੀ ਨਾ।
ਸ- ਮਹਾਰਾਜ ਯਾਰ ਜਦ ਨਹੀਂ ਕ- ਜਿਹੜੇ ਖੱਡੇ ਪਰ ਕਰਨਾ ਉੱਥੇ ਸ਼ਟਰਿੰਗ ਨਹੀਂ ਕਰਨੀ?
ਛੱਡੇ ਪਰ ਥੋੜ੍ਹਾ ਕਰਨੀ ਆ।
ਖੱਡੇ ਪਰ ਕਿਵੇਂ ਕ- ਪਾਉਂਗਾ ਫਿਰ ਲੈਂਟਰ?
ਥ- ਥੱਲੇ ਬਲੈਂਸ ਪਾਉਣਾ, ਉਹ ਤਾਂ ਥੱਲੇ ਧਰਤੀ ਛੱਡ ਗਿਆ, ਉੱਪਰਲਾ ਲੈਂਟਰ ਆ ਖੱਡੇ ਦਾ ਜਿਹੜਾ ਪਾਉਣਾ।
ਫਿਰ ਉਹਦੀ ਉਹ ਗੱਲ ਕਰਦਾ ਮੈਂ, ਉੱਪਰਲੇ ਦੇ ਗੈਲੇ ਪਾ ਦਾਂਗੇ ਇਕੱਠਾ ਹੀ।
ਅੱਛਾ, ਉੱਪਰਲੇ ਦੀ ਗੱਲ। ਹਾਂ, ਉੱਪਰਲਾ ਅਸੀਂ ਇੱਕ ਨਹੀਂ ਪਾਉਣਾ ਹੈਗਾ।
ਕਿੱਕਣਾ ਪਾਉਣਾ?
ਉੱਪਰ ਬਾਹਰ ਅਸੀਂ ਉਹ ਸਲੇਪਾ ਪਾ ਦੂੰਗੇ ਪੰਜ ਚਾਰ ਫੁੱਟ।
ਚੱਲ ਦਿਖਾ ਕਿਹੜੀਆਂ ਸਲੇਪਾਂ, ਕਿਵੇਂ ਸਲੇਪਾਂ ਪੱਥ ਕੇ ਹੀ ਪਾ ਦੇਣੀਆਂ ਬਈ?
ਹਾਂ, ਪੱਥ ਕੇ ਕੱਲ੍ਹ ਨੂੰ ਚੱਕਰੇ ਫਲਣੇ ਸਲੇਪ ਦੇ ਉੱਤੇ ਹਿੱਜੂਗੀ।
ਨਹੀਂ ਅੱਛਾ ਤੂੰ ਸਲੇਪਾਂ ਪਾਉਣ ਫਿਰ ਇੰਨੀ ਲੰਬੀਆਂ ਸਲੇਪਾਂ ਝਾਲ ਝੱਲ ਲੂੰਗੀਆਂ ਉੱਪਰ,
ਹਾਂ ਫਿਰ ਹਾਂ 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 ਹਾਂ, ਚੱਲ ਅਸੀਂ ਪਾਉਣੇ
ਦਸ ਫੁੱਟ ਲੰਬੀਆਂ ਸਲੇਪਾਂ।
ਯਾਰ, ਜਦ ਤਿੰਨ ਇੰਚੀ ਮੋਟੀ ਪੈਣੀ ਆ ਉਹਨੇ ਸਲੈਬ ਨੇ।
ਅੱਛਾ ਮਤਲਬ ਵਿਚਾਲੇ ਆਪਾਂ ਦਾ ਜਾਂ ਇੱਕ ਗਾਡਰ ਪਾ ਦਈਏ ਸੈਂਟਰ 'ਚ, ਹੈਂ?
ਗਾਡਰ ਪਾਉਣਾ ਪਾ ਦੀ, ਨਹੀਂ ਪਾਉਣਾ ਨਾ ਵੀ ਪਾਈ। ਉਹਦਾ ਯਾਰ ਸਰੀਆ ਪੈਣਾ ਵਿੱਚ।
ਫਿਰ ਮੇਰੀ ਗੱਲ ਪਾਪਾ ਜੀ, ਪਰ ਨਹੀਂ ਸਾਲਾ ਫਿਰ ਪੰਗਾ ਏ ਕੱਲ ਨੂੰ।
ਹਾਂ, ਇਹ ਦੇਖੋ, ਇਹ ਦਸ ਫੁੱਟ ਆ, ਦਸ ਫੁੱਟ ਆਪਾਂ ਨੇ ਕਰਿਆ ਨਾ, ਬਾਹਰ ਬਾਹਰ ਦਸ ਫੁੱਟ ਆ,
ਹਾਂ ਹਾਂ ਆਪਣੀਆਂ ਜਿਹੜੀਆਂ ਦੂਈਆਂ ਸਲੇਪਾਂ ਪਈਆਂ ਜੇ ਉਹ ਪਾ ਦਈਏ ਜੀ ਛੱਤ।
ਉਹ ਨਹੀਂ ਛੱਤ ਪੈਣੀ।
ਖੜਤਾ ਜਾ ਇੱਕ ਮਿੰਟ, ਕਿਆ ਕਹਿੰਦੇ ਜੀ?
ਅੱਛਾ,
ਪੈ ਸਕਦੀ ਹੈ।
ਪੈਸਾ ਦੀ ਹੈ ਨਾ, ਕਿਉਂਕਿ ਆਪਾਂ ਨੇ ਕਿਹੜੇ ਉੱਪਰ ਉੱਪਰ ਟਰੈਕਟਰ ਟੂਟਰ ਚੜਾਉਣਾ, ਚਾਹੇ ਲੈਂਟਰ ਪਾ ਲਈਏ ਤਾਂ ਵੀ ਟਰੈਕਟਰ ਨਹੀਂ ਚੜਾਉਣਾ।
ਨਹੀਂ, ਇੱਕ ਮਿੰਟ ਗੱਲ ਸੁਣੋ।
ਹਾਂ
ਇਹ ਕਈ ਵਾਰ ਚੜ੍ਹ ਵੀ ਜਾਂਦਾ ਹੁੰਦਾ, ਕਿਆ ਪਤਾ ਹੁੰਦਾ ਕਈ ਵਾਰ ਚੜ੍ਹ ਜਾਵੇ ਫਿਰ ਜੋ ਮਰਜ਼ੀ ਚੜ੍ਹ ਜਾਵੇ, ਉਹਦੇ ਤੇ ਜੋ ਮਰਜ਼ੀ ਚੜ੍ਹ ਜਾਵੇ।
ਜੇ ਫਿਰ ਲੈਂਟਰ 'ਤੇ ਚੜ ਗਿਆ ਆਏ ਨਾ ਕਹੇ ਯਾਰ। ਹਾਂ
ਨਹੀਂ ਯਾਰ, ਜਦ ਸਰੀਆ ਪੈਣਾ ਇਹਦੇ ਵਿੱਚ ਯਾਰ, ਜੋ ਮਰਜ਼ੀ ਚੜਾ ਦੇ ਤੂੰ ਉੱਪਰ।
ਹੁਣ ਮੇਰੀ ਗੱਲ ਸੁਣ,
ਸਾਡੇ ਕੋਲ ਸਲੇਪਾਂ ਫੜ
ਸਾਡੇ ਕੋਲ ਸਲੇਪਾਂ ਵੀ ਪਈਆਂ, ਲੈਂਟਰ ਉਹ ਵੀ ਪ- ਸਾਡੇ ਕੋਲ ਉਹ ਵੀ ਪਏ ਆ ਅ, ਆਪਣੇ ਕਿਆ ਕਹਿੰਦੇ ਉਹ, ਪਰ
ਕੰਮ ਆ ਜਾਣਗੀਆਂ ਦਸ।
ਇਹ
ਉਹਦੇ ਲਈ ਉਹਦੇ ਲਈ ਫਿਰ ਸਾਨੂੰ ਮਾੜਾ ਜਿਹਾ ਸਾਈਜ਼ ਛੋਟਾ ਕਰਨਾ ਪੈਣਾ ਜੀ, ਹਨਾ?
ਉਹ ਫਿਰ ਆਏ ਆ, ਤੁਸੀਂ ਤੁਸੀਂ ਗੱਲ ਨਹੀਂ ਸਮਝੇ।
ਸਲੇਬ ਦੇ ਹਿਸਾਬ ਦਾ ਸਾਈਜ਼ ਕਰਨਾ ਪੈਣਾ ਉਹਦਾ।
ਉਹ ਸਲੇਪਾਂ ਮਿਲਣੀਆਂ ਪਾਉਂਗੀਆਂ ਕਿੰਨੀਆਂ?
ਮਿਲ ਲੈਂਦੇ ਆਪਾਂ, ਸਾਢੇ ਚਾਰ ਫੁੱਟ ਦੀ ਇੱਕ ਹੈ ਯਾਰ, ਫਿਰ ਨੌ ਫੁੱਟ ਹੋ ਗਿਆ ਉਹ।
ਹਾਂ, ਸਾਢੇ ਚਾਰ ਦੀ ਫੁੱਟ। ਹਾਂ, ਸਾਢੇ ਚਾਰ ਦੀ ਇੱਕ ਆ, ਫਿਰ ਗੱਭੇ ਨੂੰ ਪਊਗਾ, ਸਾਈਡਾਂ ਤੇ ਵੀ ਪਊਗਾ, ਸਾਈਡਾਂ ਤੇ ਵੀ ਤਾਂ ਕੁਛ ਪਊਗਾ ਜੀ।
ਕਿਆ
ਲੇਕਿਨ ਕੰਧਾਂ ਨਹੀਂ ਹੋਈ।
ਸਾਈਡਾਂ ਤੇ ਕੰਧਾਂ ਪਰ ਟਿਕਾ ਦੇਣਾ।
ਚਾਰ ਇੰਚੀ ਕੰਧ ਕਰਕੇ ਕਰਕੇ ਹੈਂ।
ਹਾਂ ਉਹ ਕੰਧ ਦੇ ਉੱਪਰ ਟਿਕਾ ਦੇਣਾ ਆਪਾਂ ਨੇ ਸਾਈਡਾਂ ਪਰ, ਤੇ ਵਿਚਾਲੇ ਆਪਾਂ ਨੇ ਇੱਕ ਉਹ ਪਾ ਦੇਣਾ, ਕਿਆ ਕਹਿੰਦੇ, ਸਾਡਾ ਸਾਲੇ ਨਾਲੇ ਖਰਚਾ ਬਚੂ।
ਹਾਂ ਹਾਂ, ਚਲੋ ਚੱਲ ਮੌਕੇ ਦੇ ਮੁਤਾਬਕ ਦੇਖਾਂਗੇ।
ਖਰਚ ਨਹੀਂ ਜੇ ਉਹਦਾ ਪਲਾਨ ਕਰਕੇ ਚੱਲਣਾ ਤਾਂ ਸਾਨੂੰ ਸਾਈਜ਼ ਪਹਿਲਾਂ ਹੀ ਰੱਖਣਾ, ਪਰ ਦਸ ਫੁੱਟ ਨਹੀਂ ਨਾ ਰੱਖਣਾ ਹੈਗਾ, ਨੌ ਫੁੱਟ ਰੱਖਣਾ ਫਿਰ।
ਯਾਰ ਇਹਨੇ ਦਸ ਫੁੱਟ ਤਾਂ ਰਹਿਣਾ ਹੀ ਨਹੀਂ, ਇਹ ਇਹ ਨੌ ਸਾਢੇ ਨੌ ਰਹਿਣਾ ਹੈ।
ਸਾਡੇ ਵੀ ਨੌ ਵੀ ਨਹੀਂ ਕਰਨਾ ਫਿਰ।
ਇੱਕ ਮਿੰਟ ਗੱਲ ਸੁਣ ਲਓ, ਇਹ ਹੈਗਾ ਦਸ ਫੁੱਟ ਪੂਰਾ, ਉਹ ਦਸ ਫੁੱਟ ਅਠਾਰਾਂ ਇੰਚੀ ਦਾ ਕੰਧਾ ਗੰਜਾ, ਨੌ ਨੌ ਇੰਚੀ ਵਿੱਚ ਕਿੰਨਾ ਰਹਿ ਗਿਆ ਜੇ ਦਸ ਫੁੱਟ ਕਰਿਆ ਸੀ?
ਹਾਂ ਨਾ ਹੁਣ ਤਾਂ ਨੌ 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 ਇੰਚ ਕੰਧਾਂ ਲੈ ਕੇ ਆਉਣੀ ਆ ਇਹ।
ਹਾਂ, ਨੌ ਇੰਚੀ ਕੰਧਾ ਲੈ ਜਾਊਂਗਾ।
ਨਹੀਂ, ਗਲਤ ਹੈ ਤੇਰਾ ਕੰਮ ਇਹ।
ਹਾਂ, ਫਿਰ ਪਰ ਚਾਰ ਇੰਚੀ ਲਿਆਉਣੀ।
ਚਾਰ ਇੰਚੀ ਲਿਆਉਣੀ ਹੈ, ਵਿੱਚ ਵਿੱਚ ਪਾਏ ਲਿਆਉਣੇ ਇੱਕ ਇੱਕ ਜਗ੍ਹਾ, ਖੁੰਝਿਆਂ ਤੇ ਪਾਏ ਕੱਢ ਦੇ।
ਨਹੀਂ, ਪਾਏ ਨਾ ਕਰਾ, ਪਾਏ ਚੰਗੇ ਨਹੀਂ ਲੱਗਦਾ।
ਪਾਏ ਚੰਗਾ ਕਹਿੰਦੇ ਲੈਣਾ, ਧਰਤੀ 'ਚ ਦੱਬੇ ਹੋਏ ਨੂੰ ਕਿਆ ਚੰਗਾ ਹੁੰਦਾ? ਨਹੀਂ, ਹਾਂ, ਧਰਤੀ ਦੇ ਵਿੱਚ ਦੱਬ ਹੋਣੀ ਚੀਜ਼ ਤਾਂ।
ਹਾਂ, ਤਾਂ ਫਿਰ ਪੰਜ ਇੰਚੀ ਉਹ ਕਰ ਦਿੰਦੇ ਆ, ਪੰਜ ਇੰਚੀ ਕਰ ਦੇ। ਆਹੋ, ਤਾਂ ਵਿਚਾਲ ਨਾਲ ਮਿੱਟੀ ਪਾ ਦੇਵਾਂ ਅੰਦਰ ਹੀ ਸਹੀ।
ਹਾਂ,
ਮੈਂ ਤਾਂ ਕਹਿੰਦਾ ਨੌ ਇੰਚੀ ਕਹਿੰਦਾ ਬਣਾ।
ਨਹੀਂ ਨਹੀਂ ਨਹੀਂ, ਨੌ ਇੰਚੀ ਨਹੀਂ, ਨੌ ਇੰਚੀ ਵਾਲਾ ਕ- ਐਨ- ਮੈਨੂੰ ਐਂ ਦੱਸ, ਧਰਤੀ 'ਚ ਚੀਜ਼ ਦੱਬਣੀ ਯਾਰ, ਅਸੀਂ ਪਾਣੀ ਰੋਕਣਾ ਹੈ ਜਿਹੜਾ ਤਾਂ ਸੀਮੈਂਟ ਗੱਲ ਅੰਦਰਲੇ ਪਾਸੇ ਨੇਰੂ ਲਾ ਕੇ ਸੀਮੈਂਟ ਜਦ,
ਉਹ ਤਾਂ ਮੈਂ ਕਰ ਦੇਣਾ, ਉਹਦਾ ਨਹੀਂ ਉਹ ਗੱਲ ਕਰ ਸਕਦਾ।
ਸਮਝ ਗਏ ਨਾ ਗੱਲ? ਆਪਾਂ ਤਾਂ ਮੇਨ ਗੱਲ ਤਾਂ ਉੱਥੇ ਖੜੀ ਆ ਕੇ।
ਫਿਰ ਤਾਂ ਇਹ ਸਮਝ ਲਓ ਇਹ ਦਸ ਫੁੱਟ ਆ, ਆਹੋ ਦਸ ਸਾਢੇ ਕੁ ਨੌ ਰਹਿ ਜੂਗਾ ਅੰਦਰ ਅੰਦਰ
ਨਹੀਂ, ਹੁਣ ਸਾਢੇ ਨੌ ਨਹੀਂ ਕਰਨਾ, ਹੁਣ ਤੈਨੂੰ ਮੈਂ ਹੋਰ ਕੰਮ ਕਰਦਾ, ਮੈਂ ਜਾ ਕੇ ਸਲੇਬ ਮਿਣ ਕੇ ਆਉਂਦਾ, ਮੈਨੂੰ ਮੀਟਰ ਦੇ ਕਿੱਥੇ ਆ।
ਮੀਟਰ।
ਪੂਰੀ ਪਈ ਹਲੇ ਪਈ ਨਹੀਂ ਜਿਹਨੇ ਮਿਲਣਾ।
ਉਹ ਹਾਂ ਲੈ ਚੱਲ ਅੰਦਰ ਚੱਕ ਮਿਸਤਰੀ, ਚੱਕ ਕਿੱਥੇ ਆ ਉਹ? ਅੰਦਰ ਵੀ ਪਈਆਂ ਸਲੇਪਾਂ, ਗੱਲ ਵੀ ਠੀਕ ਹੈ, ਇੱਥੇ ਵੀ ਆਈਆਂ ਹੋਈਆਂ ਸਲੇਬਾਂ ਤਾਂ ਆਪਣੇ ਕੋਲ ਵਾਧੂ ਪਈਆਂ ਯਾਰ।
ਜਾਨੀ ਯਾਰ ਜੇ ਮੈਂ ਤੈਨੂੰ ਇੱਕ ਉਹ ਉਹਦੀ ਮਰਜ਼ੀ ਆ।
ਮਰਜ਼ੀ ਗਿਆ ਰੋਲੇ, ਕੱਚੀ ਮਿੱਟੀ ਰੱਖ ਕੇ ਉੱਪਰ ਲਾ ਦੇਣਾ ਸੀ ਘਾਹ, ਇੱਕ ਪਾਸੇ ਨੂੰ ਅਸੀਂ ਮੋਗਾ ਰੱਖ ਲੈਣਾ ਬਸ ਅੰਦਰ ਵੜਨੇ ਨਿਕਲਣੇ ਨੂੰ।
ਮੌਕਾ ਥੋੜ੍ਹਾ ਰੱਖਣਾ, ਉੱਪਰ ਢੱਕਣ ਰੱਖਣਾ ਪੈਣਾ।
ਉਹ ਢੱਕਣ ਬਣਾ ਦੂੰਗੇ। ਇਹ ਜੀ ਕਿਆ ਗੱਲ ਕਰਤੀ, ਉੱਨੀ ਕਿ ਸਲੇਬ ਬਣਾ ਲਾਂਗੇ ਢੱਕਣ ਵਾਲੀ, ਠੀਕ ਹੈ ਨਾ? ਚੱਕ ਲੈ, ਬੜਾ ਲੰਬਾ ਚਲੇ ਗਿਆ, ਇੱਥੇ ਹੀ ਪਿਆ ਹੋਣਾ ਕੋਈ ਫੀਤਾ। ਇੱਕ ਤਾਂ ਕਿਲੋਮੀਟਰ ਵਾਲੀ ਬਾਟ ਹੀ ਮਾਰ ਲੈਂਦੀ ਸਾਨੂੰ। ਲਓ ਫਿਰ ਹੁਣ ਇਹ ਮਿਲ ਕੇ ਸਲੇਪ ਇੱਕ ਵਾਰ, ਚਲੋ ਦੋ ਰੁਪਈਏ ਬਚਣਗੇ। ਬਾਕੀ ਦੇਖਦੇ ਆਂ, ਤੁਸੀਂ ਵੀ ਸਲਾਹ ਦੇ ਦਿਓ। ਹੈ ਤਾਂ ਚਲੋ ਐਂ ਤਾਂ ਜੀ ਸਾਡੇ ਘਰਾਂ ਪੱਚੀ ਅ, ਪ- ਕਿੰਨਾ ਪਾਪਾ ਜੀ ਆਪਣੇ ਮਕਾਨ ਨੂੰ ਕਿੰਨਾ ਕੁ ਟਾਈਮ ਰਹੇ ਆ ਮਕਾਨ ਆਪਣਾ? ਪੱਚੀ ਤੋਂ ਤੀਹ, ਤੀਹ, ਪੱਚੀ ਸਾਲ, ਤੀਹ ਸਾਲ, ਤੀਹ ਸਾਲ ਤਾਂ ਰਹਿ ਗਿਆ ਤਾਂ ਨਾ, ਤੀਹ ਤੇ ਵੀ ਜ਼ਿਆਦਾ ਤਾਂ।
ਚੁਰਾਸੀ ਮੈਂ ਸੱਤਿਆ ਵਾ।
ਚੁਰਾਸੀ ਛੱਤਿਆ ਦਾ ਹਨਾ, ਚੁਰਾਸੀ ਤੇ ਚੌਵੀ ਹੋ ਗਿਆ ਚਾਲੀ, ਪੰਜ ਚਾਰ ਪੰਜ ਸਾਲ ਆਪਾਂ ਨੂੰ ਉਹ ਕਰਤੇ, ਪੈਂਤੀ ਸਾਲ ਰਹਿ ਗਿਆ ਫਿਰ।
ਨਾ ਪੰਜ
ਪੈਂਤੀ ਸਾਲ ਬਾਅਦ ਵੀ ਉਹੋ ਜਿਹੀਆਂ ਨਿਕਲੀਆਂ ਸਲੇਪਾਂ। ਹਾਂ, ਆ ਵੀ ਆ ਵੀ ਹੈਗੀ ਸਲੇਪ, ਤੇ ਆਹ ਦੇਖ ਲੈ ਅੰਦਰ ਪਈ ਯਾਰ,
ਅੰਦਰ ਹੈ
ਆ ਪਈਆਂ ਲੈ ਪੂਰੀ ਪੂਰੀ ਮਿਣ ਲੈ ਕਿੰਨੀ, ਸਾਢੇ ਚਾਰ ਫੁੱਟ ਆ ਕਿ ਚਾਰ ਫੁੱਟ ਹੈ? ਸਾਢੇ ਚਾਰ ਆ ਨਾ?
ਸਵਾ ਚਾਰ ਆ।
ਹਾਂ, ਬਸ ਸਵਾ ਚਾਰ ਹੀ ਰੱਖ। ਇਹਦਾ ਮਤਲਬ ਅੱਠ ਅੱਠ ਫੁੱਟ ਹੋਊਗਾ ਇੱਕ ਪਾਸੇ ਨੂੰ।
ਹਾਂ
ਆਇਨ ਮਿਣ ਕੇ ਦੇਖੀ ਤੇ ਇੱਧਰ ਨੂੰ, ਇੱਧਰ ਨੂੰ।
ਹਾਂ ਜੀ, ਹਾਂ, ਸਵਾ ਚਾਰ ਆ।
ਉਹ ਕਾਹਨੂੰ ਯਾਰ ਸਵਾ ਚਾਰ ਆ, ਆਹ ਸਾਢੇ ਚਾਰ ਹੋਈ ਨਾ।
ਵਿੱਚ ਬੜੀਆਂ ਵੀ ਛੋਟੀਆਂ।
ਹਾਂ, ਇਹ ਸਾਢੇ ਚਾਰ, ਸਾਢੇ ਚਾਰ ਦੇ ਹਿਸਾਬ ਨਾਲ ਆਪਾਂ ਨੇ ਕੱਢ ਲੈਣੀ ਆ ਦੇਖ ਕੇ।
ਹਾਂ ਹਾਂ
ਹਾਂ, ਮਣੀ ਤਾਂ ਲਾਈਨ ਤਾਂ ਥੱਲੇ ਲਾਈਨ ਲਾ ਤਾਂ ਸੀ।
ਇਹ ਵੀ ਆ ਲੈ, ਦੋ ਇੰਚੀ ਛੋਟੀ।
ਕਿੰਨੀ ਹੈ ਇਹ? ਦੋ ਇੰਚ, ਦੋ ਇੰਚ ਛੋਟੀ ਹੈ ਇਹ। ਜਾਣੀ ਕਹਿਣ ਦਾ ਭਾਵ ਜੇ ਅਹ, ਇਹ ਕਿੰਨੀ ਹੋਈ, ਮਤਲਬ ਸਾਢੇ ਚਾਰ ਅੱਠ, ਸਾਢੇ ਚਾਰ ਨੌ, ਨੌ ਦਾ ਆਪਾਂ ਡਾਇਰ ਰੱਖ ਕੇ ਕੰਧਾਂ ਅੰਦਰ ਕਰ ਲੈ।
ਇਹ ਉਹਦਾ ਅਸੀਂ ਕਰ ਦੋਗੇ ਅੰਧਾ ਹੁੰਦਾ, ਪਰ ਆਏ ਆ ਨਾ ਜਾਣੀ ਨੇਤਰ ਇਹ ਗੱਲ ਦੀ ਮੈਨੂੰ ਕੱਲ੍ਹ ਨੂੰ ਕੋਈ ਚੀਜ਼ ਉੱਪਰ ਚੜ੍ਹ ਵੀ ਜਾਂਦੀ ਆ ਵੀ ਭੈਣ ਚੋ ਇਹ ਸਲੇਪਾਂ ਦਾ ਬਹੁਤ ਮੈਨੂੰ ਪਤਾ ਜੀ ਡਾਕਟਰ ਦੇ ਇੱਕੜੇ ਹੋਏ ਸਲੇਪਾਂ ਪਾਈਆਂ ਮੈਂ ਸਲੇਪ ਗਈ ਟੁੱਟ, ਬੰਦੇ ਦੇ ਇੱਥੇ ਆ ਟੁੱਟ ਗਿਆ ਸਾਰਾ।
ਹਾਂ,
ਮੈਂ ਤੁਹਾਨੂੰ ਦੱਸਦਾ, ਮੈਂ ਝੂਠ ਨਹੀਂ ਬੋਲਦਾ, ਹੁਣ ਕੋਈ ਫਰਕ ਨਹੀਂ ਪੈਂਦਾ, ਸਾਰਾ ਸੱਠ ਪੰਜਾਹ ਸੱਠ ਸੱਤਰ ਕਿਲੋ ਸਰੀਆ ਪੈਣਾ ਤੇਰਾ।
ਅੱਛਾ, ਚਲੋ ਸੱਤਰ ਕਿਲੋ ਸਰੀਆ।
ਹਾਂ, ਪੱਕਾ ਕੰਮ। ਹਾਂ, ਅਸੀਂ ਉੱਪਰ ਘਰ ਉਹ ਪਾ ਲੈਣਾ
ਚਲੋ ਮੰਨ ਲਾ ਵੀ ਸੱਤਰ ਕਿਲੋ ਸਰੀਆ ਕਿੰਨੇ ਦਾ ਹੋਇਆ ਬਾਬੇ?
ਸੱਤਰ ਕਿਲੋ ਲਾ ਲਾ। ਹਾਂ, ਇਹ ਸਮਝ ਲਾ ਛੇ ਹਜ਼ਾਰ ਤੇ ਉੱਪਰ ਆ, ਛੇ ਹਜ਼ਾਰ ਤੇ ਉੱਪਰ ਆ।
ਪੰਜ ਹਜ਼ਾਰ ਦਾ ਸਰੀਆ ਲਾ ਲਾ।
ਹਾਂ, ਬਸ ਇੰਨਾ ਕੁ, ਪੰਜ ਪੰਜ ਨਹੀਂ ਸੀਮੈਂਟ ਇਹ ਸਮਝ ਲਾ ਤਿੰਨ ਸੌ ਫੁੱਟ ਵਿੱਚ ਛੇ ਬੋਰੀਆਂ ਪੈਂਦੀਆਂ ਸੈਕੜੇ 'ਚ, ਛੇ ਬੋਰੀਆਂ।
ਸੀਮੈਂਟ ਆਹੋ ਛੇ ਬੋਰੀਆਂ ਰੱਖ, ਛੇ ਚੌਕਾ ਚੌਵੀ ਸੌ ਇਹ ਹੋ ਗਿਆ।
ਇਹ ਸਮਝ ਇਹ ਛੇ ਥੋੜ੍ਹਾ ਪੈਣੀ ਇਹਦੇ ਵਿੱਚ, ਇਹਦੇ ਪੰਜ ਕੁ ਬੋਰੀਆਂ ਪੈਣੀਆਂ।
ਕਿਉਂ ਦਸ ਹੈ, ਸੌ ਫੁੱਟ ਏਰੀਆ ਹੈ, ਦਸ ਬਾਈ ਦਸ।
ਨਹੀਂ ਹੋਣਾ ਨਹੀਂ ਹੈਗਾ, ਸੌ ਫੁੱਟ ਨਹੀਂ ਬਣਨਾ, ਮੈਨੂੰ ਪਤਾ, ਘੱਟ ਪੈਣਾ, ਪੰਜ ਕੁ ਬੋਰੀਆਂ ਪਾਉਂਗੀਆਂ।
ਜਾਂ ਤਾਂ ਪਾਉਣੀ ਹੈ ਨਾ ਤਾਂ ਕਹਿਣੀ ਆ ਵੀ ਸੱਤ ਪੈ ਗਈਆਂ, ਮੈਂ ਮੈਂ ਕਿਹੜੇ ਘਰ ਨੂੰ ਲੈ ਗਿਆ, ਐਂ ਕਹਿਣਾ ਤਾਂ।
ਉਹ ਉਹ ਫਿਰ ਆਏਂ ਆ, ਗੱਲ ਸੁਣੋ, ਉਹ ਲੈਂਟਰ ਪੈਂਦਾ ਸਾਢੇ ਪੰਜ ਇੰਚੀ, ਇਹ ਲੈਂਟਰ ਪੈਣਾ ਤਿੰਨ ਤਿੰਨ ਇੰਚੀ ਮੋਟਾ।
ਹਾਂ ਹਾਂ, ਫਿਰ ਤਿੰਨ ਇੰਚੀ ਪਰ ਚੜ ਗਿਆ ਜੇ ਕੁਛ ਆ ਕੇ
ਚਾਰ ਜੇ ਤਾਂ ਕਿਆ ਹੋਊਗਾ, ਤਿੰਨ ਇੰਚੀ ਥੱਲੇ।
ਜਾਣ ਦਿਆ ਕਰ ਮੇਰੇ ਯਾਰ।
ਇਹ ਚੱਲ ਤੂੰ ਸਾਢੇ ਪੰਜ ਲਾ ਲਾ, ਚੱਲ ਸਾਢੇ ਪੰਜ ਪਾ ਦੂੰਗਾ, ਸਾਢੇ ਪੰਜ ਵਿੱਚ ਵੀ ਤੇਰੀਆਂ ਚਾਰ ਪੰਜ ਬੋਰੀਆਂ ਪੈਣੀਆਂ ਇੱਥੇ।
ਨਹੀਂ, ਸਲੇਪਾਂ 'ਚ ਕਿਆ ਫਰਕ ਪਿਆ ਮਿਸਤਰੀ?
ਫੇਰ ਝੂਠੇ ਬੋਲੀ
ਸਲੀਪਾਂ ਕਈ ਵਾਰ ਚੜ੍ਹ ਜਾਂਦੇ, ਉੱਪਰ ਟੁੱਟ ਜਾਂਦੇ ਸਲੀਪਾਂ।
ਚੜ੍ਹ ਕੇ ਅਸੀਂ ਉੱਥੇ ਭੰਗੜੇ ਪੈਂਦੇ ਨੇ ਉਹਨਾਂ ਪਰ ਮਕਾਨ ਪਰ
ਮਕਾਨ ਦੇ ਉੱਪਰ ਭੰਗੜੇ।
ਉਹ ਭੰਗੜੇ ਦਾ ਪੈਂਦੇ ਰਹੇ। ਇਹ ਦੇਖੋ, ਇਹ ਇਹ ਤੁਹਾਡੀ ਮਰਜ਼ੀ ਆ।
ਮਿੱਟੀ ਵੀ ਪਈ ਨਾਲੇ ਮਿੱਟੀ ਪਈ ਦੇ।
ਦੇਖੋ, ਮੇਰੀ ਗੱਲ ਕਹਿਣ ਦੀ ਆ, ਲੰਬੀ ਸੋਚਣ ਦੀ ਗੱਲ ਆ ਵੀ ਇੱਕ ਵਾਰ ਕੰਮ ਬਣਨਾ ਨਹੀਂ ਤੇ ਬਾਈ।
ਹੂੰ ਅੱਛਾ,
ਉਹ ਸਾਲਾ ਕਿਤੇ ਲੇਖੇ ਲੱਗ ਜੂਗੇ, ਬਹੁਤ ਪਈਆਂ ਸਾਡੇ ਬਹੁਤ
ਹਾਂ, ਉਹ ਲੇਖੇ ਦਾ ਲਾਜੂ ਅੱਜ ਕੱਲ੍ਹ ਹਰੀ ਲੋਹਾਰ ਦੇ ਪਾਈਆਂ ਵਿੱਚ ਸਾਰੀਆਂ ਉਹ ਹੋ ਗਈਆਂ,
ਕਿਆ ਹੋ ਗਈਆਂ।
ਪਤਾ
ਆ ਉਹੀ ਲਿਆ ਤਾਂ ਉੱਥੇ ਦਾ ਟੁੱਟ ਗਈਆਂ ਸਾਰੀਆਂ, ਉੱਪਰ ਤੇ ਹੁਣ ਹੋਰ ਲੈਂਟਰ ਪਾਇਆ ਉਹਨਾਂ ਨੇ।
ਮਿੱਟੀ ਬਹੁਤ ਸਕੀਮਾਂ ਦੇ ਸੀ, ਉਹੀ ਪਾਉਣੇ ਸਲੇਪਾਂ, ਗੱਡ ਸਾਡੇ ਪਏ ਸਭ ਕੁਝ ਪਿਆ, ਉਹ ਪਾ ਦੇਣੀ ਕਿਤੇ ਕਿੱਥੇ ਆ ਜੂਗੀਆਂ ਸਾਰੀਆਂ।
ਚਲੋ ਉਹ ਤਾਂ ਤੁਹਾਡੀ ਮਰਜ਼ੀ ਆ, ਦੇਖੋ ਉਹ ਤੁਹਾਡੀ ਮਰਜ਼ੀ ਆ। ਜਾਣੀ ਅੱਜ ਕੱਲ੍ਹ ਮਤਲਬ ਪਾਉਂਦਾ ਨਹੀਂ ਕੋਈ ਉਹ ਵੀ ਪਹਿਲਾਂ ਆਉਂਦੇ ਨੇ ਰਾਜਸਥਾਨ 'ਚ ਆਉਂਦੇ, ਮੈਂ ਦੱਸਦਾ ਤੁਹਾਨੂੰ।
ਚੱਲ ਦੇਖ ਲੈ, ਉਹਨਾਂ ਨੂੰ ਪਾ ਕੇ ਨਾ ਅਸੀਂ ਉੱਪਰ ਪਾ ਦੇਣੀ ਮਿੱਟੀ, ਠੀਕ ਹੈ ਨਾ?
ਉਹ ਆਹ ਮਿੱਟੀ ਦਾ ਪਾ ਦੂੰਗਾ ਨੇਤਰ, ਵਜਨ ਤਾਂ ਵਜਨ ਤਾਂ ਪੈਂਦਾ ਹੀ ਆ, ਵਜਨ ਤਾਂ ਕਈ ਵਾਰ ਕਈ ਵਾਰ ਹੁੰਦਾ।
ਮਿੱਟੀ ਪਾ ਕੇ ਉੱਪਰ ਲਾ ਦੇਣਾ ਆਪਾਂ ਨੇ ਘਾਹ। ਹਾਂ,
ਚੱਲ ਤੁਹਾਨੂੰ ਤਾਂ ਪਤਾ ਵੀ ਇੱਥੇ ਟੈਂਕ ਹੈਗਾ, ਕਿਸੇ ਹੋਰ ਬੰਦੇ ਨੂੰ ਹੋਰ ਨੂੰ ਬੰਦੇ ਨੂੰ ਨਾ ਪਤਾ ਹੋਵੇ।
ਜੇ ਕਿਸੇ ਨੇ ਜ- ਮੈਂ ਤੈਨੂੰ ਕਹਿਣਾ ਵੀ ਤੇਰੇ ਲੈਂਟਰ ਦੇ ਉੱਪਰ ਕਿਸੇ ਨੇ ਲਿਆ ਕੇ ਟਰੈਕਟਰ ਚੜਾਤਾ, ਫਿਰ ਜੇ ਹੋਰ ਨੂੰ ਕਿਸੇ ਨੂੰ ਪਤਾ ਹੀ ਨਹੀਂ,
ਚੜਾ ਦੇਵੇ, ਚੜਾ ਦੇਵੇ, ਉਹ ਚੜਾ ਦੇਵੇ ਲੈਂਟਰ ਨਹੀਂ ਉਹ ਕਿਤੇ ਵੀ ਜਾਂਦਾ।
ਫੇਰ ਉਹ ਕਿਆ ਹੋਊਗਾ ਫਿਰ?
ਫਿਰ ਜਾਂ ਤਾਂ ਸੈਂਟਰ ਦੇ ਵਿੱਚ ਇੱਕ ਆਪਾਂ ਪਾਈਆ ਪਾਈਆ ਕੱਢ ਕੇ ਲੈ ਕੇ ਆਈਏ ਪਾਇਆ,
ਚੱਲ ਪਾਇਆ ਤਾਂ ਆ ਜਾਊਗਾ, ਆ ਜਾਊਗਾ ਪਾਇਆ, ਪਾਇਆ ਤਾਂ ਆ ਜਾਊ, ਉਹ ਕੋਈ ਗੱਲ ਨਹੀਂ, ਉਹ ਆ ਜਾਊਗਾ ਪਾਇਆ।
ਹਨਾ? ਇੱਟ ਦਾ ਪਾਇਆ ਲੈ ਆਉਂਦੇ ਕੱਢ ਕੇ ਸੈਂਟਰ ਦੇ ਵਿੱਚ ਇੱਕ, ਹਨਾ? ਚੱਲ ਫਿਰ ਲੈਂਟਰੇ ਪਾ ਦਾਂਗੇ, ਕੋਈ ਗੱਲ ਨਹੀਂ।
ਹਾਂ ਜਾਣੀ ਹਾਂ ਹਾਂ
ਚੱਲ ਹੋਰ ਦੱਸ ਯਾਰ, ਤੂੰ ਵੀ ਕਿਆ ਕਹਿੰਦਾ? ਨਾਲੇ ਤਾਂ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਦੱਸਿਓ ਵੀ ਕਿਆ ਕਰੀਏ ਅਸੀਂ।
ਹਾਂ
ਆਹ ਵੀਡੀਓ ਅਸੀਂ ਹੁਣੇ ਬਣਾ ਕੇ ਹੁਣੇ ਛੱਡਤੀ।
ਹਾਂ।